ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅਸੀਂ ਪੰਜਾਬੀ ਸ਼ੁਰੂ ਤੋਂ ਹੀ ਆਪਣੇ ਰੰਗੀਨ ਸੱਭਿਆਚਾਰ, ਖੁਸ਼ਦਿਲੀ ਅਤੇ ਖਾਣ ਪੀਣ ਨੂੰ ਲੈ ਕੇ ਮਸ਼ਹੂਰ ਰਹੇ ਹਾਂ। ਪੰਜਾਬੀ ਖਾਣੇ ਸਿਰਫ ਸਵਾਦੀ ਹੀ ਨਹੀਂ, ਬਲਕਿ ਸਿਹਤਮੰਦ ਵੀ ਸੀ। ਸਾਡੇ ਬਜ਼ੁਰਗ ਜੋ ਰਵਾਇਤੀ ਤਰੀਕੇ ਨਾਲ ਖਾਂਦੇ ਸੀ, ਉਹਨਾਂ ਦੀ ਤੰਦਰੁਸਤੀ, ਉਹਨਾਂ ਦੀ ਤਾਕਤ ਅਤੇ ਉਹਨਾਂ ਦੀ ਲੰਮੀ ਉਮਰ ਦਾ ਰਾਜ ਉਹ ਸੁਪਰ ਫੂਡ ਹੀ ਸਨ। ਅੱਜ ਦਾ modern lifestyle, fast food, junk food ਅਤੇ ਬਿਜ਼ੀ ਰੂਟੀਨ ਕਰਕੇ ਅਸੀਂ ਹੌਲੀ-ਹੌਲੀ ਉਹਨਾਂ ਪੁਰਾਣੀਆਂ ਖੁਰਾਕਾਂ ਕੋਲੋਂ ਦੂਰ ਹੋ ਗਏ ਹਾਂ। ਜੇ ਅਸੀਂ ਉਹਨਾਂ ਰਵਾਇਤੀ ਪੰਜਾਬੀ ਸੁਪਰ ਫੂਡ ਨੂੰ ਆਪਣੀ ਜ਼ਿੰਦਗੀ ਵਿੱਚ ਦੁਬਾਰਾ ਸ਼ਾਮਲ ਕਰ ਲੈਂਦੇ ਹਾਂ, ਤਾਂ ਸਾਨੂੰ ਇਕੱਲੀ ਸਿਹਤ ਹੀ ਨਹੀਂ, ਬਲਕਿ ਤਾਕਤ, ਚਮਕਦਾਰ ਚਮੜੀ, ਮਜ਼ਬੂਤ ਹੱਡੀਆਂ ਅਤੇ ਮਾਨਸਿਕ ਸ਼ਾਂਤੀ ਵੀ ਮਿਲੇਗੀ। ਅੱਜ ਅਸੀਂ ਗੱਲ ਕਰਾਂਗੇ ਆਪਣੇ ਉਹਨਾਂ ਰਵਾਇਤੀ ਪੰਜਾਬੀ ਖਾਣਿਆਂ ਦੀ, ਜਿਨ੍ਹਾਂ ਨੂੰ ਅੱਜ ਦੀ ਸਾਇੰਸ ਵੀ ਸੁਪਰ ਫੂਡ ਮੰਨਦੀ ਹੈ। ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਸਾਡੇ ਪੁਰਾਣੇ ਪੰਜਾਬੀ ਰਵਾਇਤੀ ਖਾਣੇ, ਜਿਨ੍ਹਾਂ ਨੂੰ ਅੱਜ ਦੀ ਸਾਇੰਸ ਸੁਪਰ ਫੂਡ ਮੰਨਦੀ ਹੈ, ਉਹਨਾਂ ਪੁਰਾਣੇ ਖਾਣਿਆਂ ਨੂੰ ਅੱਜ ਦੀ ਜ਼ਿੰਦਗੀ ਵਿੱਚ ਦੁਬਾਰਾ ਕਿਵੇਂ ਸ਼ਾਮਲ ਕਰ ਸਕਦੇ ਹਾਂ?
ਜੀ ਜੀ, ਜੀ। ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਬੜਾ ਜਾਣਨਾ ਜ਼ਰੂਰੀ ਹੈ ਅੱਜ ਦੇ ਮਾਡਰਨ ਯੁੱਗ ਦੇ ਵਿੱਚ ਕਿ ਜਿਹੜੇ ਸਾਡੇ ਪੁਰਾਣੇ ਫੂਡ ਸੀਗੇ, ਉਹਨਾਂ ਨੂੰ ਸੁਪਰ ਫੂਡ ਕਿਉਂ ਮੰਨਿਆ ਜਾ ਰਿਹਾ ਹੈ।
ਜੀ
ਹਾਂਜੀ, ਕੀ ਸੀ ਉਹਨਾਂ 'ਚ ਐਸੀ ਖਾਸੀਅਤ? ਜਿਹੜੇ ਸਾਡੇ ਪੁਰਾਣੇ ਰਵਾਇਤੀ ਖਾਣੇ ਨੇ, ਉਦਾਹਰਨ ਦੇ ਤੌਰ 'ਤੇ ਲੈ ਰਹੇ ਹਾਂ ਕਿ ਜਿਵੇਂ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ।
ਜੀ।
ਹਾਂਜੀ, ਇਹ ਸਾਡਾ ਇੱਕ ਪੁਰਾਣਾ ਰਵਾਇਤੀ ਖਾਣਾ ਸੀ। ਅੱਜ ਹਰ ਕੋਈ ਲੱਭ ਰਿਹਾ ਹੈ ਕਿ ਸਾਨੂੰ ਜ਼ਿਆਦਾ ਫਾਈਬਰ ਵਾਲੇ ਅਨਾਜ ਖਾਣੇ ਚਾਹੀਦੇ ਨੇ, ਹਾਂਜੀ, ਜਿਨ੍ਹਾਂ 'ਚ ਕੰਪਲੈਕਸ ਕਾਰਬੋਹਾਈਡਰੇਟਸ ਹੋਣ।
ਜੀ।
ਤੇ ਸਾਡੇ ਬਜ਼ੁਰਗਾਂ ਦਾ ਉਹ ਪੁਰਾਣਾ ਖਾਣਾ ਪਹਿਲਾਂ ਹੀ ਸੀ। ਅੱਜ ਹਰੀ ਸਮੂਦੀ ਨੂੰ ਕਿੰਨਾ ਪਪੂਲਰ ਕੀਤਾ ਜਾ ਰਿਹਾ, ਪਰ ਕਣਕ ਦੇ ਜਵਾਰੇ ਉਹਨਾਂ ਨੂੰ ਖਾਓ ਜਾਂ ਹਰੇ ਪੱਤੇ ਖਾਓ।
ਜੀ।
ਤੇ ਸਾਡਾ ਸਰ੍ਹੋਂ ਦਾ ਸਾਗ ਜਿਹੜਾ ਸੀ ਪੁਰਾਣਾ, ਉਹ ਆਲਰੇਡੀ ਇੱਕ ਵਧੀਆ ਗ੍ਰੀਨ ਸਮੂਦੀ ਸੀ।
ਜੀ।
ਮੈਂ ਪਹਿਲਾਂ ਗੱਲ ਕਰ ਲੈਂਦਾ ਇਹਨਾਂ ਦੋ ਚੀਜ਼ਾਂ ਦੀ, ਮੱਕੀ ਰੋਟੀ ਤੇ ਸਰ੍ਹੋਂ ਦਾ ਸਾਗ। ਜਿਹੜੀ ਮੱਕੀ ਦੀ ਰੋਟੀ ਹੈ, ਇਹ 'ਚ ਕੰਪਲੈਕਸ ਕਾਰਬੋਹਾਈਡਰੇਟਸ ਨੇ, ਫਾਈਬਰ ਜ਼ਿਆਦਾ ਹੈ, ਉਹ ਪ੍ਰੋਟੀਨ ਕੁਛ ਮਾਤਰਾ 'ਚ ਹੈ ਤੇ ਕਾਰਬਸ ਜਿਹੜੇ ਨੇ ਉਹ ਕੰਪਲੈਕਸ ਨੇ, ਫਾਈਬਰ ਦੇ ਵਿੱਚ ਬੱਝੇ ਹੋਏ ਨੇ, ਜਿਹੜੇ ਹੌਲੀ ਹੌਲੀ ਊਰਜਾ ਪੈਦਾ ਕਰਦੇ ਨੇ।
ਜੀ।
ਅੱਜ ਦੀ ਸਾਇੰਸ ਵੀ ਮੰਨਦੀ ਹੈ ਕਿ ਜਿਹੜੇ ਅਨਾਜ ਇੱਕਦਮ ਗਲੂਕੋਜ਼ ਰਿਲੀਜ਼ ਕਰਦੇ ਨੇ ਬਲੱਡ ਦੇ ਵਿੱਚ, ਉਹਦੇ ਨਾਲ ਬਿਮਾਰੀਆਂ ਪੈਦਾ ਹੁੰਦੀਆਂ ਨੇ, ਸ਼ੂਗਰ ਦੀ ਬਿਮਾਰੀ ਜਾਂ ਹਾਰਟ ਦੀਆਂ ਪ੍ਰੋਬਲਮ ਜਿਹੜੀਆਂ, ਕਿਉਂਕਿ ਇੰਨੀ ਗਲੂਕੋਜ਼ ਨੂੰ ਫਿਰ ਸਰੀਰ ਨੂੰ ਸੰਭਾਲਣਾ ਔਖਾ ਹੋ ਜਾਂਦਾ।
ਜੀ।
ਸੋ ਜਿਹੜੀ ਇਹ ਮੱਕੀ ਦੀ ਰੋਟੀ ਹੈ, ਉਹਦੇ 'ਚ ਕੰਪਲੈਕਸ ਕਾਰਬੋਹਾਈਡਰੇਟਸ ਨੇ, ਫਾਈਬਰ ਜ਼ਿਆਦਾ ਆ, ਕਾਰਬ ਜਿਹੜੇ ਨੇ ਬੱਝੇ ਹੋਏ ਨੇ, ਲੰਮੇ ਸਮੇਂ ਤੱਕ ਤਾਕਤ ਦੇਣੀ ਹੈ। ਸੋ ਤੇ ਇੱਕ ਵਧੀਆ ਇਹ ਕਾਰਬੋਹਾਈਡਰੇਟ ਦਾ ਸੋਰਸ ਹੋ ਗਿਆ। ਫਿਰ ਅੱਜ ਦੀ ਇੱਕ ਸਮੱਸਿਆ ਹੋਰ ਹੈ ਕਿ ਗਲੂਟਨ ਫ੍ਰੀ ਚਾਹੀਦਾ ਜੀ।
ਜੀ।
ਹਾਂਜੀ, ਜ਼ਿਆਦਾਤਰ ਲੋਕਾਂ ਨੂੰ ਗਲੂਟਨ ਤੋਂ ਅਲਰਜੀ ਹੋ ਰਹੀ ਹੈ ਤੇ ਮੱਕੀ ਦੀ ਰੋਟੀ ਆਲਰੇਡੀ ਗਲੂਟਨ ਫ੍ਰੀ।
ਜੀ ਬਿਲਕੁਲ।
ਹਾਂਜੀ, ਸੋ ਇਹ ਉਹ ਵੀ ਉਹਦੇ 'ਚ ਖੂਬੀ ਜਿਹੜੀ ਸੀ ਇੱਕ ਅਲੱਗ। ਫਿਰ ਅੱਜ ਲੋਕੀ ਚਾਹੁੰਦੇ ਨੇ ਕਿ ਪਾਚਨ ਕਿਰਿਆ ਸਾਡੀ ਵਿਗੜ ਰਹੀ ਆ, ਤੇ ਉਹਦੇ ਵਾਸਤੇ ਸਾਨੂੰ ਫਾਈਬਰ ਰਿਚ ਫੂਡ ਚਾਹੀਦਾ। ਤੇ ਮੱਕੀ ਜਿਹੜੀ ਹੈ, ਉਹਦੇ 'ਚ ਫਾਈਬਰ ਬੜਾ ਅੱਛਾ ਹੈਗਾ। ਉਹ ਤੁਹਾਡੇ ਗੱਟ ਏਰੀਆ ਦੇ ਬੈਕਟੀਰੀਆ ਦਾ ਵੀ ਚੰਗਾ ਖਾਣਾ ਹੈਗਾ, ਜਿਹੜਾ ਗੱਟ ਏਰੀਆ ਦੇ ਬੈਕਟੀਰੀਆ ਨੂੰ ਬਿਲਕੁਲ ਤੰਦਰੁਸਤ ਰੱਖਦਾ ਤੇ ਉਹ ਤੁਹਾਨੂੰ ਸਿਹਤਮੰਦ ਰਹਿਣ 'ਚ ਮਦਦ ਕਰਦਾ। ਸੋ ਜਾਣੇ ਅਣਜਾਣੇ ਹੀ ਸਹੀ, ਇਹ ਮੱਕੀ ਦੀ ਰੋਟੀ ਸਾਡੇ ਟ੍ਰੈਡੀਸ਼ਨਲ ਖਾਣੇ ਦੇ ਵਿੱਚ ਸ਼ਾਮਲ ਸੀ। ਤੇ ਅੱਜ ਇਹੋ ਜਿਹੇ ਖਾਣੇ ਸਾਇੰਸ ਵੀ ਲੱਭ ਰਹੀ ਹੈ ਕਿ ਜਿਹੜੇ ਲੋਕਾਂ ਨੂੰ ਤੰਦਰੁਸਤ ਰੱਖ ਸਕਣ।
ਜੀ ਬਿਲਕੁਲ।
ਨਾਲ ਆ ਗਿਆ ਸਰੋਂ ਦਾ ਸਾਗ। ਕੰਬੀਨੇਸ਼ਨ ਦੇਖੋ ਕਿੱਡਾ ਸ਼ਾਨਦਾਰ ਸਾਡੇ ਬਜ਼ੁਰਗਾਂ ਨੇ ਲੱਭ ਰੱਖਿਆ ਸੀਗਾ। ਜਿਹੜਾ ਸਰੋਂ ਦਾ ਸਾਗ ਹੈ, ਇਹਦੇ 'ਚ ਆਇਰਨ, ਇਹਦੇ 'ਚ ਵਿਟਾਮਿਨ ਸੀ, ਇਹਦੇ 'ਚ ਵਿਟਾਮਿਨ ਕੇ, ਇਹਦੇ 'ਚ ਵਿਟਾਮਿਨ ਡੀ ਤੇ ਵਿਟਾਮਿਨ ਏ ਔਰ ਕੈਲਸ਼ੀਅਮ ਭਰਪੂਰ ਮਾਤਰਾ ਦੇ ਵਿੱਚ ਹੈ। ਠੀਕ ਹੈ। ਅੱਜ ਮਜ਼ਬੂਤ ਅਗਰ ਹੱਡੀਆਂ ਚਾਹੀਦੀਆਂ ਤੇ ਅਸੀਂ ਕੀ ਲੱਭਣ ਡਏ ਹਾਂ? Calcium, vitamin D, vitamin A immunity ਵਾਸਤੇ, ਹਾਂਜੀ, ਹੱਡੀਆਂ ਨੂੰ ਮਜ਼ਬੂਤ ਕਰਨ ਵਾਸਤੇ ਵਿਟਾਮਿਨ ਕੇ। ਇਹ ਸਾਰੀਆਂ ਚੀਜ਼ਾਂ ਆਲਰੇਡੀ ਉਹਦੇ ਵਿੱਚ ਸੀਗੀਆਂ, ਠੀਕ ਹੈ। ਫਿਰ ਫਾਈਬਰ ਵੀ ਬੜਾ ਚੰਗਾ ਸੀ ਉਹਦੇ ਵਿੱਚ, ਉਹ ਵੀ ਉਹ 'ਚੋਂ ਮਿਲ ਗਿਆ। ਸੋ ਸਾਡੇ ਬਜ਼ੁਰਗਾਂ ਦੀ, ਮੈਂ ਕਹਿੰਦਾ ਕਿ ਕਿੱਡੇ ਕਮਾਲ ਦੀ ਸਮਝ ਉਹਨਾਂ ਦੀ ਹੋਵੇਗੀ ਕਿ ਉਹਨਾਂ ਨੇ ਉਹ ਚੁਣ ਚੁਣ ਕੇ ਚੀਜ਼ਾਂ ਆਪਣੇ ਖਾਣੇ 'ਚ ਰੱਖੀਆਂ ਸੀਗੀਆਂ ਜਿਹੜੀਆਂ ਉਹਨਾਂ ਨੂੰ ਤੰਦਰੁਸਤ ਰੱਖਦੀਆਂ ਸੀ।
ਜੀ ਬਿਲਕੁਲ।
ਤੇ ਬੜੀ ਆਸਾਨੀ ਨਾਲ ਅੱਜ ਵੀ ਇਹਨੂੰ ਅਸੀਂ ਜਿਹੜਾ ਅਸੀਂ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਸਕਦੇ ਹਾਂ। ਬਸ ਕੰਡੀਸ਼ਨ ਇੱਕ ਹੈਗੀ ਹੈ ਕਿ ਅਸੀਂ ਕਿਤੇ ਉਹ ਸਾਗ ਪ੍ਰੈਸ਼ਰ ਕੁੱਕਰਾਂ 'ਚ ਨਾ ਬਣਾਉਣਾ ਸ਼ੁਰੂ ਕਰ ਲਈਏ। ਸਾਡਾ ਰਵਾਇਤੀ ਜਿਹੜਾ ਸੀ ਮੱਠੇ ਸੇਕ ਦੇ ਵਿੱਚ, ਜਿੱਥੇ ਪੋਸ਼ਕ ਤੱਤ ਬਚੇ ਰਹਿੰਦੇ ਸੀਗੇ, ਠੀਕ ਹੈ। ਅੱਜ ਦਾ ਹਾਈ ਟੈਂਪਰੇਚਰ ਤੇ ਪ੍ਰੈਸ਼ਰ ਕੁੱਕਰ 'ਚ ਨਾ ਬਣ ਜੇ ਸਾਗ, ਤੇ ਫਿਰ ਉਹਦੇ 'ਚ ਕੁਛ ਨਹੀਂ ਜੇ ਬਚਣਾ। ਜੇ ਉਹਨੂੰ ਤੁਸੀਂ ਰਵਾਇਤੀ ਤਰੀਕੇ ਨਾਲ ਹੀ ਬਣਾ ਲੈਂਦੇ ਹੋ। ਅੱਜ ਕੱਲ੍ਹ ਸਾਇੰਸ ਹੋਰ ਬਦਲ ਚੁੱਕੀ ਹੈ, ਐਸੀਆਂ ਚੀਜ਼ਾਂ ਆ ਚੁੱਕੀਆਂ ਨੇ ਜਿੱਥੇ ਤੁਸੀਂ ਮੱਠੇ ਸੇਕ ਦੇ ਉੱਤੇ, ਇੰਡਕਸ਼ਨ ਕੁੱਕਰ ਹੈ ਜਿੱਥੇ ਬਿਲਕੁਲ ਮੱਠਾ ਸੇਕ ਕਰਕੇ ਤੁਸੀਂ ਖਾਣਾ ਬਣਾ ਸਕਦੇ ਹੋ। ਤੇ ਉਹੀ ਸਾਗ ਉਸੇ ਤਰੀਕੇ ਨਾਲ ਬਣ ਜਾਏਗਾ ਮੱਠੇ ਸੇਕ ਤੇ। ਤੁਸੀਂ ਲਾਓ ਤੇ ਟਾਈਮਰ ਸੈੱਟ ਕਰੋ, ਤੁਸੀਂ ਸਾਗ ਰੱਖ ਛੱਡੋ, ਆਪੇ ਹੌਲੀ ਹੌਲੀ ਬਣ ਜਾਣਾ।
ਆਪਣੇ ਕੰਮ ਕਰਦੇ ਰਹੋ।
ਹਾਂ, ਸੋ ਇਸੇ ਤਰ੍ਹਾਂ ਹੀ ਜਿਹੜੀ ਮੱਕੀ ਦੀ ਰੋਟੀ ਬਣਾਉਣੀ ਪਹਿਲਾਂ, ਅੱਜ ਕੱਲ੍ਹ ਅੱਜ ਦੀਆਂ ਮਾਡਰਨ ਕੁੜੀਆਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਆ ਕਿ ਉਹਨੂੰ ਆਟਾ ਮਲਣਾ ਤੇ ਉਸ ਨਾਲ ਨਾਲ ਉਹ, ਕਿਉਂਕਿ ਉਹਨੂੰ ਗੋਲ ਰੱਖਣਾ ਬੜਾ ਔਖਾ ਸੀ, ਉਹ ਫਾਈਬਰ ਜ਼ਿਆਦਾ ਹੁੰਦਾ ਇਹਨਾਂ 'ਚ, ਬਾਜਰਾ ਹੋ ਗਿਆ, ਇਹਨਾਂ 'ਚ ਫਾਈਬਰ ਜ਼ਿਆਦਾ ਹੁੰਦਾ ਹੈ। ਲੇਕਿਨ ਉਹਨੂੰ ਅੱਜ ਦਾ ਇੱਕ ਜਿਹੜਾ ਮਾਡਰਨ ਤਰੀਕਾ ਹੁਣ ਰੋਟੀ ਬਣਾਉਣ ਦਾ, ਰੋਟੀ ਮੇਕਰ ਆ ਚੁੱਕੇ ਨੇ। ਰੱਖੋ ਪੇੜਾ ਉੱਤੇ, ਮਾੜਾ ਜਿਹਾ ਨੱਪੋ ਤੇ ਉਹ ਐਂ ਗੋਲ ਰੋਟੀ ਬਣਾ ਦਿੰਦਾ। ਤੇ ਰੋਟੀ ਮੇਕਰ ਦੇ ਵਿੱਚ ਮੱਠੇ ਸੇਕ ਦੇ ਉੱਤੇ ਉਹਦੇ ਵਿੱਚ ਸਿੱਕ ਵੀ ਜਾਂਦੀ ਹੈ। ਸੋ ਟ੍ਰੈਡੀਸ਼ਨਲ ਤਰੀਕਿਆਂ ਨੂੰ ਅਸੀਂ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਸਕਦੇ ਹਾਂ ਜਿਹੜੇ ਸੁਪਰ ਫੂਡ ਨੇ। ਅਗਲਾ ਜਿਹੜਾ ਸਾਡਾ ਸੁਪਰ ਫੂਡ ਸੀਗਾ, ਉਹ ਸੀਗਾ ਘਿਓ, lassi ਤੇ ਦਹੀਂ। ਅੱਜ ਜਿਹਨੂੰ ਵੀ ਦੇਖੋ ਮਹਿੰਗੇ ਮਹਿੰਗੇ ਸਪਲੀਮੈਂਟ ਲੈ ਰਿਹਾ ਆ ਪੇਟ ਨੂੰ ਸਹੀ ਰੱਖਣ ਵਾਸਤੇ ਪ੍ਰੋਬਾਇਓਟਿਕ ਦੇ। ਤੇ ਦਹੀਂ ਤੇ lassi ਜਿਹੜੀ ਸੀ, ਉਹ ਸਾਡਾ ਇੱਕ ਨੈਚੁਰਲ ਪ੍ਰੋਬਾਇਓਟਿਕ ਸੀ, ਕਿਉਂਕਿ ਜਦੋਂ ਅਸੀਂ ਦਹੀਂ ਨੂੰ ਜਾਗ ਲਾ ਦਿੰਦੇ ਹਾਂ, ਸੌਰੀ, ਦੁੱਧ ਨੂੰ ਜਾਗ ਲਾ ਦਿੰਦੇ ਹਾਂ, ਦਹੀਂ ਬਣਦਾ ਹੈ ਜਦੋਂ, ਤੇ ਉਹ ਦਹੀਂ ਬਣਨ ਦੇ ਵਿੱਚ ਹੁੰਦਾ ਕੀ ਹੈ ਕਿ ਚਾਹੇ ਉਹ ਐਨੀਮਲ ਪ੍ਰੋਟੀਨ ਹੀ ਹੈ।
ਮੈਂ ਸਾਰੇ ਐਨੀਮਲ ਫੂਡ ਦੇ ਅੱਜ ਮੈਂ ਖਿਲਾਫ ਕਹਿੰਦਾ ਕਿ ਉਹਨੂੰ ਨਹੀਂ ਖਾਣਾ ਚਾਹੀਦਾ, ਕਿਉਂਕਿ ਸਾਡਾ ਡੀਐਨਏ ਉਹਦੇ ਨਾਲ ਮੈਚ ਨਹੀਂ ਕਰਦਾ, ਸਾਇੰਟੀਫਿਕਲੀ ਵੀ ਪ੍ਰੂਵ ਹੋ ਚੁੱਕਿਆ ਹੈ। ਲੇਕਿਨ ਇੱਕ ਦਹੀਂ ਐਸੀ ਚੀਜ਼ ਹੈ, ਇਹਦੇ ਵਿੱਚ ਜਦੋਂ ਤੁਸੀਂ ਜਾਗ ਲਾ ਦਿੰਦੇ ਹੋ ਬੈਕਟੀਰੀਆ ਦੀ, ਤੇ ਉਹ ਬੈਕਟੀਰੀਆ ਉਹ ਸਾਰੇ ਪ੍ਰੋਟੀਨ ਨੂੰ ਖਾ ਜਾਂਦਾ ਤੇ ਆਪ ਉਹਦੇ ਚ ਡਿਵੈਲਪ ਹੋ ਕੇ ਇੱਕ ਸ਼ਾਨਦਾਰ ਪ੍ਰੋਬਾਇਓਟਿਕ ਔਰ ਪ੍ਰੀਬਾਇਓਟਿਕ ਦੋਨੋਂ ਬਣ ਜਾਂਦਾ। ਕਿਉਂਕਿ ਉਹਦੇ ਚ ਪੈਦਾ ਕੀ ਹੋ ਗਿਆ? ਸਾਰਾ ਹੀ ਗੁੱਡ ਬੈਕਟੀਰੀਆ, ਜਿਹਨੇ ਤੁਹਾਡੀ ਅੰਤੜੀਆਂ ਨੂੰ ਸਹੀ ਰੱਖਣਾ, ਤੁਹਾਡੀ ਪਾਚਨ ਕਿਰਿਆ ਨੂੰ ਸਹੀ ਰੱਖਣਾ। ਤੇ ਉਹਦੇ 'ਚ ਹੁਣ ਐਨੀਮਲ ਪ੍ਰੋਟੀਨ ਨਹੀਂ ਰਿਹਾ, ਉਹ ਖਾਧਾ ਜਾ ਚੁੱਕਿਆ, ਉਹ ਬੈਕਟੀਰੀਆ ਖਾ ਚੁੱਕਿਆ ਤੇ ਆਪਣਾ ਪ੍ਰੋਟੀਨ ਉਹ ਬੈਕਟੀਰੀਆ ਬਣਾ ਚੁੱਕਿਆ। ਸੋ ਪ੍ਰੋਟੀਨ ਤੁਹਾਨੂੰ ਉੱਥੋਂ ਮਿਲ ਜਾਣਾ, ਕੈਲਸ਼ੀਅਮ ਵੀ ਮਿਲ ਜਾਣਾ, ਸਭ ਕੁਝ ਮਿਲ ਜਾਣਾ, ਲੇਕਿਨ ਉਹਦੀ ਤਸੀਰ ਜਿਹੜੀ ਟੋਟਲ ਬਦਲ ਚੁੱਕੀ ਹੈ। ਹੁਣ ਉਹ ਇੱਕ ਐਨੀਮਲ ਪ੍ਰੋਟੀਨ ਨਹੀਂ ਰਿਹਾ। ਸੋ ਉਹ ਇੱਕ ਕਿੱਡਾ ਵਧੀਆ ਪ੍ਰੋਬਾਇਓਟਿਕ, ਜਿਹੜਾ ਅੱਜ ਵੀ ਪਚਣ ਚ ਆਸਾਨ, ਜਦੋਂ ਵੀ ਕਿਸੇ ਨੂੰ ਪਾਚਨ ਕਿਰਿਆ ਨਾਲ ਸੰਬੰਧਿਤ ਪ੍ਰੋਬਲਮ ਹੁੰਦੀ ਹੈ ਤੇ ਉਹਨੂੰ ਕਿਹਾ ਜਾਂਦਾ ਕਿ ਤੂੰ ਦਹੀਂ ਖਾ ਲੈ, ਠੀਕ ਹੈ। ਸੋ lassi ਹੋ ਗਈ ਉਸੇ ਦੀ, ਜਿਹਦੇ ਚੋਂ ਮੱਖਣ ਕੱਢ ਦਿੱਤਾ ਜਾਂਦਾ ਸੀਗਾ। ਹੁਣ ਕੈਲਰੀ 'ਚ ਤੁਸੀਂ lassi ਜਦੋਂ ਰਿੜਕੀ, ਕੈਲਰੀ ਨਿਕਲ ਗਈ ਬਾਹਰ। ਅੱਜ ਕੈਲਰੀ ਕੌਨਸ਼ੀਅਸ ਲੋਕ ਜਿਹੜੇ ਨੇ, ਕਿਉਂਕਿ ਜ਼ਿਆਦਾ ਕੈਲਰੀ ਹੋ ਗਈ, ਉਹ ਬਰਨ ਨਹੀਂ ਹੋਣੀ ਤੇ ਉਹਨੇ ਫੈਟ ਬਣ ਜਾਣਾ, ਕਈ ਸਮੱਸਿਆਵਾਂ ਪੈਦਾ ਕਰਨੀਆਂ ਨੇ। ਲੇਕਿਨ ਜਦੋਂ lassi ਰਿੜਕ ਕੇ ਉਹ ਚੋਂ ਮੱਖਣ ਬਾਹਰ ਨਿਕਲ ਜਾਂਦਾ ਸੀ, ਕੈਲਰੀ ਬਾਹਰ ਨਿਕਲ ਗਈ, ਤੇ ਪਿੱਛੇ ਇੱਕ ਹੋਰ ਚੰਗਾ ਪ੍ਰੋਬਾਇਓਟਿਕ ਬਣ ਜਾਂਦਾ ਸੀ। ਹਾਂਜੀ, ਜਦੋਂ lassi ਥੋੜ੍ਹੀ ਥੋੜ੍ਹੀ ਖੱਟੀ ਖਟਾਸ ਟਾਈਪ ਦੀ, ਉਹ 'ਚ ਬੈਕਟੀਰੀਆ ਹੋਰ ਵੱਧ ਜਾਂਦਾ ਸੀ। ਸੋ ਉਹ ਆਪਣੇ ਆਪ 'ਚ ਇੱਕ ਠੰਡਕ ਦੇਣ ਵਾਲੀ ਚੀਜ਼, ਠੀਕ ਹੈ, ਲੀਵਰ ਦੇ ਵਿੱਚ ਗਰਮੀ ਨਹੀਂ ਪੈਣ ਦੇਣੀ, ਤੇ ਉਹ ਕਿੱਡਾ ਸ਼ਾਨਦਾਰ ਦੋਨੋਂ ਹੀ ਕੰਮ ਕਰ ਜਾਂਦੀ ਸੀ, ਲੀਵਰ ਨੂੰ ਵੀ ਸਹੀ ਰੱਖਣਾ, ਬਾਡੀ ਨੂੰ ਡੀਟੌਕਸੀਫਾਈ ਵੀ ਕਰਨਾ, ਠੀਕ ਹੈ। ਅੱਜ ਇਹੋ ਹੀ ਚੀਜ਼ਾਂ ਤਾਂ ਲੋਕ ਲੱਭ ਰਹੇ ਨੇ। ਸੋ ਉਹ ਇੱਕ ਟ੍ਰੈਡੀਸ਼ਨਲ ਸਾਡਾ ਜਿਹੜਾ ਤਰੀਕਾ ਸੀ, ਇੱਕ ਸੰਘਣੀ lassi ਨਹੀਂ, ਜਿਹੜੀ ਪਤਲੀ ਚਾਟੀ ਦੀ lassi ਉਹ। ਸੋ ਘਿਓ ਅੱਜ ਦੀ ਡੇਟ ਦੇ ਵਿੱਚ ਅਸੀਂ ਜ਼ਿਆਦਾ ਥੋੜ੍ਹਾ ਜਿਹਾ ਖਰਾਬ ਕਰ ਲਿਆ, ਕਿਉਂਕਿ ਜਿਹੜਾ ਸਾਡਾ ਰਵਾਇਤੀ ਸੀ ਘਿਓ, ਪਹਿਲੀ ਗੱਲ ਤਾਂ ਸਾਡੇ ਡੰਗਰ ਜਿਹੜੇ ਸੀ ਨਾ, ਉਹ ਕਿੱਲਿਆਂ ਨਾਲ ਬੱਝੇ ਨਹੀਂ ਸੀਗੇ। ਉਹ ਖੁੱਲ੍ਹੀਆਂ ਚਰਾਂਦਾਂ 'ਚ ਫਿਰਦੇ ਸੀਗੇ ਤੇ ਉਹਨਾਂ ਦਾ ਚਾਰਾ ਜਿਹੜਾ ਸੀ ਉਹ ਸਾਰਾ ਦਾ ਸਾਰਾ ਨੈਚੁਰਲ ਸੀਗਾ। ਉਹ ਕਿੱਲਿਆਂ ਤੇ ਬੱਝੇ ਯੂਰੀਆ ਦੀਆਂ ਫੀਡਾਂ ਜਾਂ ਉਹ ਨਹੀਂ ਸੀ ਖਾ ਰਹੇ, ਉਹ ਸ਼ੁੱਧ ਖਾਣਾ ਉਹਨਾਂ ਦਾ ਸੀਗਾ ਜਿੱਥੇ ਕੋਈ ਖਾਦ ਦਵਾਈ ਨਹੀਂ ਪਈ। ਇਸ ਕਰਕੇ ਹੁਣ ਜਾਨਵਰ ਜੋ ਖਾਏਗਾ ਉਹੀ ਉਹਨੇ ਦੇਣਾ ਹੈ, ਕਿ ਹਰ ਚੀਜ਼ ਦਾ ਖਾਣੇ ਦੇ ਉੱਤੇ ਤਾਂ ਅਸਰ ਹੁੰਦਾ ਹੀ ਹੈ। ਸੋ ਅੱਜ ਦਾ ਜਿਹੜਾ ਘਿਓ ਹੈ, ਇਹ ਜ਼ਰੂਰ ਥੋੜ੍ਹਾ ਜਿਹਾ ਅਪਸੈਟ ਹੋ ਗਿਆ ਹੈ ਕਿ ਇਹਦੇ 'ਚ ਜ਼ਹਿਰੀਲੇ ਤੱਤ ਵੱਧ ਗਏ ਨੇ। ਇਹਨੂੰ ਇੱਕ ਅਗਰ ਲਿਮਿਟ ਦੇ ਵਿੱਚ ਲੈ ਲਿਆ ਜਾਏ, ਬਿਲਕੁਲ ਥੋੜ੍ਹਾ। ਅੱਜ ਦੀ ਜਿਹੜੀ ਲਾਈਫ ਸਟਾਈਲ ਹੈ ਲੋਕਾਂ ਦਾ, ਉਹਦੇ ਵਿੱਚ 5 ਗ੍ਰਾਮ ਤੋਂ ਵੱਧ ਘਿਓ ਨਹੀਂ ਚਾਹੀਦਾ। ਮੈਂ ਕਹਾਂਗਾ ਕਿ ਅਗਰ ਚੰਗਾ ਇੱਕ ਦੇਸੀ ਗਾਂ ਦੇ ਦੁੱਧ ਦਾ ਬਣਿਆ ਘਿਓ ਅਗਰ ਮਿਲ ਜਾਂਦਾ ਹੈ, ਅੱਜ ਕੱਲ੍ਹ ਮਿਲ ਰਿਹਾ ਹੈ, ਜਿਹੜਾ ਟ੍ਰੈਡੀਸ਼ਨ ਤਰੀਕੇ ਨਾਲ ਬਣਦਾ ਉਹੀ ਰਿੜਕ ਕੇ, ਲੇਕਿਨ ਥੋੜ੍ਹਾ ਮਹਿੰਗਾ ਮਿਲਦਾ ਹੈ। ਆਮ ਉਹ 500-600 ਕਿਲੋ ਵਾਲਾ ਨਹੀਂ ਘਿਓ, ਉਹ ਥੋੜ੍ਹਾ ਜਿਹਾ ਸ਼ਾਇਦ 1900 2000 ਰੁਪਏ ਦੇ ਕਰੀਬ ਮਿਲਦਾ ਹੈ।
ਜੀ ਬਿਲਕੁਲ।
ਮਿਲ ਜਾਂਦਾ ਹੈ, ਲੇਕਿਨ ਉਸ ਘਿਓ ਨੂੰ ਅਸੀਂ ਆਪਣੇ ਖਾਣੇ ਵਿੱਚ ਥੋੜ੍ਹੀ ਮਾਤਰਾ 'ਚ ਸ਼ਾਮਿਲ ਕਰ ਸਕਦੇ ਹਾਂ। ਪਰ ਜਿਨ੍ਹਾਂ ਨੇ ਥੋੜ੍ਹਾ ਜਿਹਾ ਫਿਜ਼ੀਕਲ ਐਕਟੀਵਿਟੀਜ਼ ਕਰਨੀਆਂ ਨੇ, ਜਿਨ੍ਹਾਂ ਨਹੀਂ ਕਰਨੀਆਂ ਉਹ ਥੋੜ੍ਹਾ ਜਿਹਾ ਪਰਹੇਜ਼ ਰੱਖ ਲੈਣ, ਕਿਉਂਕਿ ਜ਼ਿਆਦਾ ਕੈਲਰੀਜ਼ ਹੋ ਗਈਆਂ ਤਾਂ ਉਹਨਾਂ ਨੂੰ ਪ੍ਰੋਬਲਮ ਕ੍ਰੀਏਟ ਕਰਨਗੀਆਂ।
ਕਿਉਂਕਿ ਸਾਡੇ ਬਜ਼ੁਰਗ ਜਿਹੜੇ ਸੀ ਨਾ, ਉਹ ਨਾਲ ਮਿਹਨਤ ਵੀ ਤੇ ਕਰਦੇ ਸੀ ਨਾ।
ਜੀ।
ਅਸੀਂ ਉਹ ਭੁੱਲ ਗਏ ਹਾਂਗੇ, ਉਹ ਬੈਠੇ ਬੈਠੇ ਤੇ ਉਹ ਖਾਣੇ ਨੇ ਨਹੀਂ ਕਰ ਲਓ ਉਨੀ ਕੈਲਰੀ ਜਿਹੜੀ ਹੈ। ਸੋ ਇਹ ਚੀਜ਼ ਹੈ। ਸੋ ਅੱਜ ਵੀ ਜਿਹੜਾ ਖਾਸ ਕਰਕੇ ਜਿਹੜਾ ਦਹੀਂ ਹੈ ਤੇ ਮੈਂ lassi, ਇਹ ਦੋ ਚੀਜ਼ਾਂ ਨੂੰ ਇੱਕ ਸ਼ਾਨਦਾਰ ਪ੍ਰੋਬਾਇਓਟਿਕ ਪ੍ਰੂਵ ਹੋ ਰਿਹਾ ਅੱਜ ਵੀ ਸਾਇੰਟੀਫਿਕਲੀ, ਔਰ ਇਹ ਅੱਜ ਵੀ ਤੁਹਾਡੇ ਹਾਜ਼ਮੇ ਨੂੰ ਸਹੀ ਰੱਖਣ ਵਾਸਤੇ, ਤੁਹਾਡੇ ਪੇਟ ਨੂੰ ਸਹੀ ਰੱਖਣ ਵਾਸਤੇ ਬਹੁਤ ਹੀ ਵਧੀਆ ਹੈ।
ਜੀ।
ਅਗਲਾ ਜਿਹੜਾ ਜਿਹਨੂੰ ਸੁਪਰ ਫੂਡ ਮੰਨਿਆ ਜਾ ਰਿਹਾ ਅੱਜ ਦੀ ਡੇਟ ਦੇ ਵਿੱਚ, ਉਹ ਹੈਗਾ ਆ ਜਿਹੜੇ ਮਿਲਟਸ ਨੇ। ਮੈਨੂੰ ਗੁਰੂ ਨਾਨਕ ਦੇਵ ਜੀ ਦੀ ਇੱਕ ਸਾਖੀ ਯਾਦ ਆ ਰਹੀ ਹੈ। ਇੱਕ ਮਿਲਟ ਦਾ ਨਾਮ ਉੱਥੇ ਆਉਂਦਾ ਹੈ ਕੋਦਰਾ।
ਜੀ।
ਬੜੀ ਪਾਪੂਲਰ ਸਾਖੀ ਹੈ ਕਿ ਜਦੋਂ ਉਹ ਉਦਾਸੀਆਂ ਤੇ ਸੀਗੇ, ਇੱਕ ਪਿੰਡ ਵਿੱਚ ਜਾਂਦੇ ਨੇ ਤੇ ਉਸ ਪਿੰਡ ਦਾ ਸ਼ਾਹੂਕਾਰ 36 ਪਕਵਾਨ ਬਣਾਉਂਦਾ, ਜਿਹਦਾ ਨਾਂ ਸੀ ਮਲਕ ਭਾਗੋ। ਲੇਕਿਨ ਗੁਰੂ ਨਾਨਕ ਦੇਵ ਜੀ ਉਹਦੇ ਘਰ ਰੋਟੀ ਨਾ ਕਰਕੇ ਕਿ ਗਰੀਬ ਭਾਈ ਲਾਲੋ ਦੇ ਘਰ ਜਾ ਕੇ ਕੋਦਰੇ ਦੀ ਰੋਟੀ ਖਾਂਦੇ ਨੇ।
ਜੀ।
ਤੇ ਜਦੋਂ ਉਹ ਮਲਕ ਭਾਗੋ ਆ ਕੇ ਕਹਿੰਦਾ ਕਿ ਤੁਸੀਂ ਇੱਥੇ ਗਰੀਬ ਦੇ ਘਰ ਕਿਆ ਸੁੱਕੇ ਮਨ ਖਾਣ ਦੇ ਹੋ, ਮੈਂ ਤਾਂ ਤੁਹਾਡੇ ਵਾਸਤੇ 36 ਪਕਵਾਨ ਬਣਵਾਏ ਸੀ। ਤੇ ਗੁਰੂ ਨਾਨਕ ਦੇਵ ਜੀ ਫਿਰ ਉਹਦੇ 36 ਪਕਵਾਨ ਵੀ ਜਦੋਂ ਦੱਸਦੇ ਨੇ ਕਿ ਉਹਨਾਂ ਚੋਂ ਖੂਨ ਕੱਢ ਕੇ ਦੱਸਿਆ ਤੇ ਇਹਦੇ ਵਿੱਚੋਂ ਦੁੱਧ ਕੱਢ ਕੇ ਦੱਸਿਆ, ਇਹ ਇੱਕ ਸਿਗਨਲ ਸੀਗਾ ਕਿ ਜਿਹੜਾ ਇਹ ਖਾਣਾ ਹੈ ਇਹ ਸਰੀਰ ਵਾਸਤੇ ਨਹੀਂ ਚੰਗਾ, ਜਿਹੜੇ ਤੂੰ 36 ਪਕਵਾਨ ਬਣਾਏ, ਲੇਕਿਨ ਇਹ ਜਿਹੜੀ ਕੋਦਰੇ ਦੀ ਸੁੱਕੀ ਰੋਟੀ ਹੈ ਇਹ ਸਿਹਤ ਵਾਸਤੇ ਚੰਗੀ ਹੈ, ਇਹ ਇੱਕ ਅੰਮ੍ਰਿਤ ਹੈ।
ਜੀ।
ਦੁੱਧ ਨੂੰ ਇੱਕ ਅੰਮ੍ਰਿਤ ਮੰਨਿਆ ਜਾਂਦਾ ਹੈ।
ਜੀ।
ਹਰ ਬੱਚੇ ਦਾ ਜਿਹੜਾ ਦੁੱਧ ਹੈ ਉਹਦੀ ਮਾਂ ਦਾ, ਉਹਦੇ ਵਾਸਤੇ ਅੰਮ੍ਰਿਤ ਹੈ।
ਜੀ।
ਸੋ ਉਹ ਇੱਕ ਅੰਮ੍ਰਿਤ ਦੀ ਨਿਸ਼ਾਨੀ ਉਹਨਾਂ ਨੇ ਦੱਸੀ। ਸੋ ਅੱਜ ਉਸੇ ਕੋਦਰੇ ਨੂੰ ਦੁਨੀਆ ਦੇ ਵਿੱਚ ਸੁਪਰ ਫੂਡ ਮੰਨਿਆ ਜਾਂਦਾ ਹੈ, ਕਿਉਂਕਿ ਉਹ ਵੀ ਫਾਈਬਰ ਦਾ ਕੰਪਲੈਕਸ ਕਾਰਬੋਹਾਈਡਰੇਟ, ਠੀਕ ਹੈ ਜੀ, ਨਾਲ ਉਹਦੇ ਚ ਪ੍ਰੋਟੀਨ ਤੇ ਬਹੁਤ ਸਾਰੇ ਹੋਰ ਪੋਸ਼ਕ ਤੱਤ ਜਿਹੜੇ ਉਹਨੂੰ ਇੱਕ ਬੈਲੈਂਸ, ਇੱਕ ਅੱਛਾ ਖਾਣਾ ਬਣਾ ਦਿੰਦੇ ਨੇ।
ਜੀ।
ਸੋ ਉਹ ਖਾਣਾ ਸਾਡਾ, ਉਹਦੀ ਕੋਦਰੇ ਦੀ ਖਿਚੜੀ ਜਾਂ ਕੋਦਰੇ ਦਾ ਆਟਾ ਪੀਹ ਕੇ ਉਹਦੀ ਰੋਟੀ ਵੀ ਬਣਾ ਲੈਂਦੇ ਸੀ ਤੇ ਉਹ ਸਾਡਾ ਟ੍ਰੈਡੀਸ਼ਨਲ ਰਵਾਇਤੀ ਫੂਡ ਦੇ ਵਿੱਚ ਉਹ ਸ਼ਾਮਲ ਸੀ। ਅੱਜ ਦੇ ਬੱਚੇ ਤੇ ਉਹਨਾਂ ਦਾ ਨਾਮ ਹੀ ਭੁੱਲ ਗਏ ਨੇ।
ਜੀ।
ਹਾਂਜੀ, ਹੁਣ ਜਿਹੜੇ ਬੱਚੇ ਥੋੜਾ ਇੰਟਰਨੈਟ ਤੇ ਜਾਣਦੇ ਨੇ, ਸੁਪਰ ਫੂਡ ਲੱਭਣ ਦੇ ਨੇ, ਤੇ ਉਹਨਾਂ ਨਾਲ ਰੀ ਇੰਟਰੋਡਿਊਸ ਹੋ ਰਿਹਾ ਕਿ ਕੋਦਰਾ ਹੈਗਾ ਕੁਛ।
ਜੀ ਬਿਲਕੁਲ।
ਸੋ ਉਹ ਕੋਦਰਾ ਇੱਕ ਕਿੱਡਾ ਸ਼ਾਨਦਾਰ ਸੁਪਰ ਫੂਡ ਸੀਗਾ ਜਿਹਨੂੰ ਅਸੀਂ ਆਪਣੇ ਖਾਣੇ ਦੇ ਵਿੱਚ ਸ਼ਾਮਲ ਅੱਜ ਵੀ ਕਰ ਸਕਦੇ ਹਾਂ ਬੜੀ ਆਸਾਨੀ ਨਾਲ, ਠੀਕ ਹੈ, ਕਿਉਂਕਿ ਨਾ ਤਾਂ ਉਹਨੂੰ ਬਣਾਉਣ 'ਚ ਕੋਈ ਜ਼ਿਆਦਾ ਟਾਈਮ ਲੱਗਦਾ ਤੇ ਨਾ ਹੀ ਕੋਈ ਕੁਛ ਜ਼ਿਆਦਾ ਮਿਹਨਤ ਹੈ। ਉਹ ਜਿਸ ਤਰ੍ਹਾਂ ਚੌਲ ਇੱਕ ਖਿਚੜੀ ਬਣਾਉਂਦੇ, ਉਹਦੇ ਚੌਲਾਂ ਵਾਂਗ ਚੌਲ ਬਣ ਜਾਂਦੇ ਨੇ ਤੇ ਉਹਨੂੰ ਰਿੰਨ ਕੇ ਖਾ ਲਓ, ਬੜੀ ਮਿੰਟਾਂ ਦਾ ਵਿੱਚ ਬਣ ਜਾਂਦਾ ਉਹ, ਠੀਕ ਹੈ ਜੀ। ਸੋ ਇਹ ਇੱਕ ਸੀਗਾ। ਅਗਲਾ ਜਿਹੜਾ ਸੁਪਰ ਫੂਡ ਬਾਜਰਾ ਆ, ਤੇ ਬਾਜਰਾ ਵੀ ਅੱਜ ਕਿਉਂਕਿ ਫੇਰ ਆ ਗਿਆ, ਉਹ ਮਿਲਟ ਦੇ ਵਿੱਚ ਹੀ ਆ ਜਾਂਦਾ।
ਜੀ।
ਬਾਜਰੇ ਦੀ ਰੋਟੀ ਪਹਿਲਾਂ ਪੱਕਦੀ ਹੁੰਦੀ ਸੀ। ਹਾਂਜੀ, ਇੱਕ ਪੁਰਾਣਾ ਪੰਜਾਬੀ ਖਾਣਾ, ਬਾਜਰੇ ਦਾ ਸਿੱਟਾ ਨੀ ਮੈਂ ਤਲੀ ਤੇ ਮਰੋੜਿਆ, ਹਾਂ, ਰੁੱਠੜਾ ਜਾਂਦਾ ਮਾਹੀਆ ਨੀ ਮੈਂ ਗਲੀ ਵਿੱਚੋਂ ਮੋੜਿਆ।
ਜੀ।
ਸੋ ਬਾਜਰੇ ਦੀ ਰੋਟੀ ਦੀ ਇੱਕ ਤਾਕਤ ਕਿ ਰੁੱਸਿਆ ਮਾਹੀ ਨੂੰ ਵੀ ਮਨਾ ਲਿਆਉਂਦੀ ਸੀ, ਮੈਂ ਤੇਰੇ ਲਈ ਬਾਜਰੇ ਦੀ ਰੋਟੀ ਬਣਾਈ ਹੈ ਤੇ ਆ ਜਾ।
ਜੀ।
ਸੋ ਉਹ ਜਿਹੜੇ ਗਾਣਿਆਂ ਦੇ ਵਿੱਚ ਕਿੰਨੇ ਤੱਤ ਛੁਪੇ ਹੋਏ ਨੇ। ਸਾਡਾ ਟ੍ਰੈਡੀਸ਼ਨਲ ਖਾਣਾ ਬਾਜਰੇ ਦੀ ਰੋਟੀ, ਜਿਹਨੂੰ ਅੱਜ ਦੀ ਡੇਟ 'ਚ ਅਸੀਂ ਬਿਲਕੁਲ ਭੁਲਾ ਬੈਠੇ ਹਾਂ।
ਜੀ।
ਠੀਕ ਹੈ। ਫਿਰ ਇੱਕ ਕੰਪਲੈਕਸ ਕਾਰਬੋਹਾਈਡਰੇਟਸ, ਸਰੀਰ ਨੂੰ ਬੜੀ ਊਰਜਾ ਦੇਣ ਵਾਲਾ, ਠੀਕ ਹੈ ਜੀ, ਗਲੂਟਨ ਫ੍ਰੀ, ਸ਼ੁੱਧ ਐਨਰਜੀ, ਠੀਕ ਹੈ, ਤੇ ਫਾਈਬਰ ਨਾਲ ਭਰਪੂਰ, ਪੇਟ ਵੀ ਠੀਕ, ਸ਼ੂਗਰ ਦੇ ਮਰੀਜ਼ਾਂ ਵਾਸਤੇ ਵੀ ਬਹੁਤ ਵਧੀਆ, ਹਾਰਟ ਦੇ ਮਰੀਜ਼ਾਂ ਵਾਸਤੇ ਵੀ ਬੜਾ ਵਧੀਆ, ਸਗੋਂ ਇਹਨਾਂ ਦੀਆਂ ਪ੍ਰੋਬਲਮ ਨੂੰ ਸੋਲਵ ਕਰਨ ਵਾਲਾ। ਸੋ ਇਹਨੂੰ ਵੀ ਅੱਜ ਦੀ ਸਾਇੰਸ ਸੁਪਰ ਫੂਡ ਮੰਨਦੀ ਹੈ। ਠੀਕ ਹੈ, ਸਾਡੇ ਪੁਰਾਣੇ ਬਜ਼ੁਰਗਾਂ ਦੇ ਖਾਣੇ 'ਚ ਸ਼ਾਮਲ ਸੀ, ਅੱਜ ਅਸੀਂ ਭੁੱਲੇ ਹੋਏ ਹਾਂ। ਅਗਲਾ ਜਿਹੜਾ ਰਵਾਇਤੀ ਖਾਣਾ ਸਾਡਾ, ਉਹ ਹੈਗੀ ਹੈ ਦਾਲ। ਮੈਂ ਦਾਲ ਸ਼ਬਦ ਨਹੀਂ ਵਰਤਾਂਗਾ, ਸਾਡੇ ਬਜ਼ੁਰਗ ਦਾਲਾਂ ਬਣਾਉਂਦੇ ਸੀਗੇ। ਤੇ ਉਹ ਦਾਲਾਂ ਵੀ ਦੇਗੇ 'ਚ ਬਣਦੀਆਂ ਸੀਗੀਆਂ। ਮੈਨੂੰ ਯਾਦ ਹੈ, ਅਸੀਂ ਛੋਟੇ ਛੋਟੇ ਹੁੰਦੇ ਸੀ ਤੇ ਸਾਡੀ ਦਾਦੀ ਦਾਲਾਂ ਪਹਿਲੇ ਤੇ ਦੋ ਤਿੰਨ ਦਾਲਾਂ ਰਲਾ ਕੇ ਬਣਾਉਣੀਆਂ। ਅੱਜ ਮੂੰਗੀ ਮਸਰੀ ਬਣਾ ਲਓ, ਅੱਜ ਮਾਂਹ ਛੋਲੇ ਬਣਾ ਲਓ, ਹਾਂਜੀ, ਇਸ ਤਰ੍ਹਾਂ ਰਲ ਕੇ ਦਾਲਾਂ ਬਣਦੀਆਂ ਸੀਗੀਆਂ। ਸੋ ਉਹ ਜਿਹੜੀਆਂ ਦਾਲਾਂ ਸੀਗੀਆਂ ਮੱਠੇ ਸੇਕ 'ਚ ਦੇਗਿਆਂ 'ਚ ਬਣੀਆਂ, ਉਹ ਪ੍ਰੋਟੀਨ ਦਾ ਖਜ਼ਾਨਾ ਹੈ, ਠੀਕ ਹੈ। ਤੇ ਬਣਾਉਣ ਦਾ ਤਰੀਕਾ ਵੀ ਉਹਨਾਂ ਦਾ ਬੜਾ ਕਮਾਲ ਦਾ ਸੀ। ਰਾਤ ਭਰ ਦਾਲਾਂ ਨੂੰ ਪਾਣੀ 'ਚ ਭਿਉਂ ਦੇਣਾ। ਅੱਜ ਸਾਇੰਸ ਕਹਿੰਦੀ ਹੈ ਜਦੋਂ ਤੁਸੀਂ ਦਾਲਾਂ ਨੂੰ ਪਾਣੀ 'ਚ ਭਿਉਂ ਦਿੰਦੇ ਹੋ ਤੇ ਉਹਨਾਂ ਦੀਆਂ ਜਿਹੜੇ ਛਿਲਕਿਆਂ ਦੇ ਵਿੱਚ ਕੁਝ ਜ਼ਹਿਰੀਲੇ ਤੱਤ, ਹਾਂਜੀ, ਤੇ ਉਹ ਬਾਹਰ ਨਿਕਲ ਜਾਂਦੇ ਨੇ। ਜੇ ਦਾਣੇ ਦੇ ਵਿੱਚ ਕੋਈ ਹੋਰ ਖਾਦਾਂ ਦਵਾਈਆਂ ਦਾ ਅਸਰ ਹੈ ਤੇ ਉਹ ਵੀ ਡੀਟੌਕਸੀਫਾਈ ਹੋ ਜਾਂਦੇ ਨੇ। ਤੇ ਨਾਲ ਹੀ ਜਿਹੜਾ ਪਿਊਰਿਨ ਉਹਨਾਂ ਦੇ ਵਿੱਚ ਜਿਹੜਾ ਨਾ ਹਜਮ ਹੋਣ ਵਾਲਾ ਪ੍ਰੋਟੀਨ ਹੈ, ਜਿਹੜਾ ਬਾਅਦ ਜਾ ਕੇ ਯੂਰਿਕ ਐਸਿਡ ਬਣਦਾ, ਉਹ ਵੀ ਵਿੱਚੋਂ ਨਿਕਲ ਜਾਂਦਾ, ਠੀਕ ਹੈ। ਤੇ ਕਿੱਡਾ ਵਧੀਆ ਤਰੀਕਾ ਸੀ ਉਹਨਾਂ ਦਾ ਕਿ ਰਾਤ ਨੂੰ ਦਾਲਾਂ ਨੂੰ ਪਾਣੀ 'ਚ ਭਿਉਂ ਦਿਓ, ਇੱਕ ਤੇ ਸਵੇਰ ਤੱਕ ਫੁੱਲ ਜਾਂਦੀਆਂ ਨੇ, ਬਣ ਛੇਤੀ ਜਾਂਦੀਆਂ ਨੇ, ਤੇ ਨਾਲ ਹੀ ਇਹ ਸਾਰਾ ਵਿੱਚੋਂ ਜ਼ਹਿਰ ਕੱਢ ਦਿੱਤੇ।
ਜੀ ਬਿਲਕੁਲ।
ਤੇ ਫਿਰ ਉਹਨਾਂ ਨੂੰ ਰਿੰਨ੍ਹ ਕੇ ਖਾ ਲਿਆ। ਤੇ ਰਿੰਨ੍ਹਣਾ ਕੀ, ਮੱਠੇ ਸੇਕ ਦੇ ਉੱਤੇ, ਠੀਕ ਹੈ। ਅੱਜ ਵੀ ਉਹਨੂੰ ਅਸੀਂ, ਅੱਜ ਹੁਣ ਕਾਹਦੀ ਘਾਟ ਆ ਰਹੀ ਹੈ? ਮਹਿੰਗੇ ਮਹਿੰਗੇ ਪ੍ਰੋਟੀਨ ਸਪਲੀਮੈਂਟ ਬੱਚੇ ਖਾ ਰਹੇ ਨੇ। ਪ੍ਰੋਟੀਨ ਫੇਰ ਨਹੀਂ ਪੂਰਾ ਹੋ ਰਿਹਾ। ਤੇ ਕਿਉਂ ਨਹੀਂ ਅਸੀਂ ਉਹਨਾਂ ਦਾਲਾਂ ਨੂੰ ਫੇਰ ਤੋਂ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਲੈਂਦੇ ਟ੍ਰੈਡੀਸ਼ਨਲ ਤਰੀਕੇ ਨਾਲ?
ਜੀ ਬਿਲਕੁਲ।
ਜਿੱਥੇ ਉਹਨਾਂ ਦਾ ਪ੍ਰੋਟੀਨ ਲਾਈਵ ਵੀ ਰਹਿੰਦਾ ਸੀ। ਸਾਇੰਟੀਫਿਕਲੀ ਇਹ ਵੀ ਹੁਣ ਪ੍ਰੂਵ ਹੁੰਦੇ ਆ ਕਿ ਜਿਹੜਾ ਪ੍ਰੋਟੀਨ ਜਦੋਂ ਮੱਠੀ ਦਾਲ ਦੇ ਵਿੱਚ ਉਹਨੂੰ, ਮੱਠੇ ਸੇਕ ਦੇ ਵਿੱਚ ਉਹਨੂੰ ਦਾਲ ਨੂੰ ਰਿੰਨ੍ਹਦੇ ਸੀਗੇ, ਉਹਦਾ ਪ੍ਰੋਟੀਨ ਬੜਾ ਵਧੀਆ ਰਹਿੰਦਾ ਸੀ ਉਹਦਾ, ਠੀਕ ਹੈ, ਬਾਕੀ ਵੀ ਪੋਸ਼ਕ ਤੱਤ ਜਿਹੜੇ ਵੱਧ ਜਾਂਦੇ ਸੀ। ਸੋ ਇਹ ਰਵਾਇਤੀ ਖਾਣੇ ਸਾਡੇ ਜਿਹੜੇ ਨੇ, ਇਹ ਬੜੇ ਕਮਾਲ ਦੇ ਨੇ। ਅਗਲਾ ਇੱਕ ਹੋਰ ਦਾਲ ਦੇ ਨਾਲ ਸਾਡਾ ਕੰਬੀਨੇਸ਼ਨ ਹੁੰਦਾ ਸੀ ਚੌਲਾਂ ਦਾ।
ਜੀ ਬਿਲਕੁਲ।
ਤੇ ਚੌਲ ਜਿਹੜੇ ਨੇ ਇਹ ਫੇਰ ਇੱਕ ਤੇ ਇਹਦੇ ਵਿੱਚ ਜਿਹੜਾ ਕਾਰਬੋਹਾਈਡਰੇਟਸ ਨੇ, ਅਗਰ ਤੁਸੀਂ ਉਹਨੂੰ ਚਿੱਟੇ ਚੌਲ ਕਰ ਦਿੰਦੇ ਹੋ, ਅੱਜ ਚਿੱਟੇ ਚੌਲ ਨੇ, ਪੁਰਾਣੇ ਜ਼ਮਾਨੇ 'ਚ ਜਿਹੜੇ ਚੌਲ ਸੀ ਉਹ ਹੱਥ ਨਾਲ ਛੜਨੇ ਪੈਂਦੇ ਸੀ ਤੇ ਉਹਨਾਂ 'ਚ ਉਹਨਾਂ ਦਾ ਬਾਹਰਲੀ ਪਾਲਿਸ਼ ਨਹੀਂ ਸੀ ਉਤਰਦੀ, ਤੇ ਉਸ ਪਾਲਿਸ਼ ਦੇ ਵਿੱਚ ਹੀ ਸਾਰੇ ਉਹਨਾਂ ਦੇ ਨਿਊਟ੍ਰੀਐਂਟਸ ਨੇ। ਉਹ 'ਚ ਫਾਈਬਰ ਵੀ ਹੈ, ਉਹ 'ਚ ਉਹਦੇ ਵਿਟਾਮਿਨਸ ਵੀ ਨੇ, ਉਹਦੇ 'ਚ ਉਹਦਾ ਪ੍ਰੋਟੀਨ ਵੀ ਹੈ। ਜਦੋਂ ਤੁਸੀਂ ਚੌਲ ਅੱਜ ਮਸ਼ੀਨਾਂ ਦੇ ਨਾਲ ਛੜ ਕੇ ਚਿੱਟੇ ਕਰ ਦਿੰਦੇ ਹੋ ਤਾਂ ਉਹਦੀ ਤਾਕਤ ਸਾਰੀ ਲਾਹ ਦਿੰਦੇ ਹੋ, ਥੱਲੇ ਇਕੱਲਾ ਸਟਾਰਚ ਬਚ ਜਾਂਦਾ। ਉਹ ਚੌਲ ਅੱਜ ਹਾਨੀਕਾਰਕ ਨੇ। ਅੱਜ ਸਾਇੰਟੀਫਿਕਲੀ ਵੀ ਪ੍ਰੂਵ ਹੋ ਚੁੱਕਿਆ ਨਾ ਕਿ ਜਿਹੜੇ ਬਰਾਊਨ ਰਾਈਸ ਨੇ ਜਾਂ ਰੈੱਡ ਰਾਈਸ ਨੇ, ਉਹ ਚੰਗੇ ਨੇ।
ਜੀ ਬਿਲਕੁਲ।
ਤੇ ਉਹ ਰੈੱਡ ਰਾਈਸ, ਬਰਾਊਨ ਰਾਈਸ ਹੈ ਕੀ ਹੈ? ਅਨਪੋਲਿਸ਼ਡ ਚੌਲ, ਜਿਨ੍ਹਾਂ ਚੋਂ ਪਾਲਿਸ਼ ਨਹੀਂ ਲਾਹੀ। ਸੋ ਪੁਰਾਣੇ ਚੌਲ ਇਸ ਤਰੀਕੇ ਨਾਲ ਬਣਾ ਕੇ ਜਿਹੜੇ ਸਾਡੇ ਬਜ਼ੁਰਗ ਖਾਂਦੇ ਸੀਗੇ, ਉਹਦੇ 'ਚ ਉਹ ਤਾਕਤ ਦਿੰਦੇ ਸੀ। ਜਦੋਂ ਉਹ ਤੋਂ ਅੱਜ ਦੇ ਚਿੱਟੇ ਚੌਲਾਂ ਤੋਂ ਉਹ ਬਾਹਰਲਾ ਜਿਹੜਾ ਫਾਈਬਰ ਲੱਥ ਗਿਆ ਤੇ ਫਿਰ ਉਹ ਹਾਈ ਗਲਾਈਸੀਮਿਕ ਰੇਟ ਉਹਦਾ ਹੋ ਗਿਆ, ਉਹ ਗਲੂਕੋਜ਼, ਇੰਨਾ ਗਲੂਕੋਜ਼ ਚਾਹੀਦਾ ਨਹੀਂ, ਠੀਕ ਹੈ ਜੀ, ਉਹ ਸ਼ੂਗਰ ਦੀ ਪ੍ਰੋਬਲਮ ਪੈਦਾ ਕਰਦਾ। ਲੇਕਿਨ ਚੌਲਾਂ 'ਚ ਇੱਕ ਅੱਛੀ ਖੂਬੀ ਇਹ ਹੈਗੀ ਹੈ ਕਿ ਇਹ ਵੀ ਗਲੂਟਨ ਫ੍ਰੀ ਨੇ। ਕੋਈ ਐਲਰਜੀ ਨਹੀਂ ਕਰਦੇ ਕਿਸੇ ਤਰ੍ਹਾਂ ਦੀ, ਆਸਾਨੀ ਨਾਲ ਪਚ ਜਾਂਦੇ ਨੇ।
ਸੋ ਟ੍ਰੈਡੀਸ਼ਨਲ ਤਰੀਕੇ ਜਿਹੜੇ ਸਾਡੇ ਬਣਾਉਣ ਦੇ, ਉਹ ਬੜੇ ਕਮਾਲ ਦੇ ਸੀਗੇ। ਤੇ ਨਾਲ ਇਹ ਚੋਣਾਂ ਜਿਹੜੀਆਂ ਸੀ, ਮੈਂ ਤੇ ਅੱਜ ਵੀ ਇਸ ਗੱਲ ਤੇ ਹੈਰਾਨ ਹੁੰਨਾ ਕਿ ਸਾਡੇ ਬਜ਼ੁਰਗਾਂ ਨੂੰ ਕਿੰਨੀ ਸਮਝ ਸੀਗੀ ਕਿ ਹਰ ਖਾਣਾ ਉਹਨਾਂ ਕਿਸ ਤਰ੍ਹਾਂ ਚੁਣਿਆ ਸੀਗਾ ਤੇ ਕਿਵੇਂ ਉਹਦੇ ਪੋਸ਼ਕ ਤੱਤਾਂ ਨੂੰ ਵੀ ਉਹ ਮੇਨਟੇਨ ਕਰ ਲੈਂਦੇ ਸੀ।
ਜੀ।
ਠੀਕ ਹੈ, ਕਿਤੇ ਵੀ ਨੁਕਸਾਨ ਨਹੀਂ ਸੀਗਾ। ਅਸੀਂ ਅੱਜ ਉਸ ਮਾਮਲੇ ਦੇ ਵਿੱਚ ਹੁਣ ਸਾਇੰਸ ਸਾਨੂੰ ਲੱਭ ਲੱਭ ਕੇ ਚੀਜ਼ਾਂ ਦੇਣ ਡਈ ਤੇ ਫਿਰ ਅਸੀਂ ਥੋੜ੍ਹੇ ਜਾਗਰੂਕ ਹੋਣ ਡਏ ਹਾਂ, ਲੇਕਿਨ ਅਸੀਂ ਇਸ ਖਾਣੇ ਨੂੰ ਬਰਬਾਦ ਕੀਤਾ ਹੈ।
ਜੀ।
ਸੋ ਟ੍ਰੈਡੀਸ਼ਨਲ ਤਰੀਕੇ ਨਾਲ ਜਿਹੜਾ ਖਾਣਾ ਸੀ, ਉਹ ਸਾਡਾ ਬੜਾ ਹੀ ਚੰਗਾ ਸੀਗਾ। ਇਸੇ ਤਰ੍ਹਾਂ ਹੀ ਕੁਝ ਹੋਰ ਖਾਣੇ ਨੇ ਸਾਡੇ ਟ੍ਰੈਡੀਸ਼ਨਲ, ਜਿਵੇਂ ਹਲਦੀ ਹੈ। ਫਿਰ ਮੈਨੂੰ ਯਾਦ ਆਉਂਦਾ ਹੈ ਕਿ ਸਾਡੇ ਬਜ਼ੁਰਗ ਜਿਹੜੇ ਸੀ ਨਾ, ਸਾਡੇ ਦਾਦੀ ਦਾਦਾ ਜੀ, ਉਹ ਬਾਜ਼ਾਰੋਂ ਹਲਦੀ ਨਹੀਂ ਸੀ ਲਿਆਉਣ ਦਿੰਦੇ ਹੁੰਦੇ। ਕਹਿੰਦੇ ਕਿ ਪਿਸੀ ਹੋਈ ਹਲਦੀ 'ਚ ਤਾਕਤ ਨਹੀਂ ਰਹਿੰਦੀ।
ਜੀ।
ਠੀਕ ਹੈ, ਇਹੀ ਚੀਜ਼ਾਂ ਹੁਣ ਸਾਇੰਟੀਫਿਕਲੀ ਵੀ ਪ੍ਰੂਫ ਹੋਣ ਡਈਆਂ ਨੇ ਕਿ ਜਿਹੜੀ ਕੱਚੀ ਹਲਦੀ ਆ, ਉਹਦੇ 'ਚ ਜਿਹੜੇ ਕਰਕਿਊਮਿਨ ਨਾਂ ਦਾ ਜਿਹੜਾ ਤੱਤ ਹੈ, ਜਿਹੜਾ ਕਈ ਉਹਦੇ ਫਾਇਦੇ ਨੇ, ਇੱਕ ਵੀਡੀਓ ਪਹਿਲਾਂ ਬਣਿਆ ਸੀ, ਉਹ 'ਚ ਸਾਰੇ ਫਾਇਦੇ ਉਹਦੇ ਗਿਣਵਾਏ ਸੀਗੇ।
ਜੀ ਬਿਲਕੁਲ।
ਉਹ ਕੱਚੀ ਹਲਦੀ ਦੇ ਵਿੱਚ ਤੁਹਾਨੂੰ ਕਈ ਗੁਣਾ ਜ਼ਿਆਦਾ ਮਿਲਦਾ ਹੈ।
ਜੀ।
ਤੇ ਉਹ ਨਾਲ ਵਿੱਚ ਉਹਦੇ ਕਾਲੀ ਮਿਰਚ ਵੀ ਸ਼ਾਮਿਲ ਕਰ ਲੈਂਦੇ ਸੀ। ਹੁਣ ਸਾਇੰਸ ਨੇ ਇਹ ਵੀ ਪ੍ਰੂਵ ਕਰ ਦਿੱਤਾ ਕਿ ਜਦੋਂ ਹਲਦੀ ਤੇ ਕਾਲੀ ਮਿਰਚ ਦਾ ਸੰਗਮ ਹੁੰਦਾ ਆਪਸ ਵਿੱਚ, ਤੇ ਇਹਦੀ ਅਬਜ਼ੌਰਵੇਸ਼ਨ ਜਿਹੜਾ ਕਰਕਿਊਮਿਨ ਆ, ਉਹਦੀ ਕਈ ਗੁਣਾ ਵੱਧ ਜਾਂਦੀ ਹੈ, ਹਜ਼ਾਰਾਂ ਗੁਣਾ ਵੱਧ ਜਾਂਦੀ ਹੈ।
ਜੀ।
ਠੀਕ ਹੈ, ਸੋ ਇਹ ਵੀ ਉਹਨਾਂ ਨੂੰ ਕਿੰਨੀ ਵਧੀਆ ਸਮਝ ਸੀਗੀ। ਤੇ ਕੱਚੀ ਹਲਦੀ ਦਾ ਇਸਤੇਮਾਲ ਕਰਨਾ, ਚਾਹੇ ਉਹ ਕਿਸੇ ਨੂੰ ਖੰਘ ਖੁੰਘ ਹੁੰਦੀ ਸੀ ਨਾ, ਤੇ ਕੱਚੀ ਹਲਦੀ 'ਚ ਕਾਲੀਆਂ ਮਿਰਚਾਂ ਰਿੰਨ੍ਹ ਕੇ ਗਰਮ ਪਾਣੀ ਦੇ ਵਿੱਚ ਤੇ ਉਹ ਕਾੜ੍ਹਾ ਪਿਆ ਦਿੰਦੇ ਹੁੰਦੇ ਸੀਗੇ। ਹਾਂਜੀ, ਤੇ ਅੱਜ ਕੀ ਉਹਨੂੰ ਸ਼ਾਮਿਲ ਕਰਨਾ ਔਖਾ ਹੈ? ਅੱਜ ਜਦੋਂ ਅਸੀਂ ਖੰਘ ਖੁੰਘ ਹੁੰਦੀ ਹੈ ਤੇ ਫਿਰ ਅਸੀਂ ਕਈ ਤਰ੍ਹਾਂ ਦੇ ਸਿਰਪ ਤੇ ਦਵਾਈਆਂ ਲੱਭਦੇ ਹਾਂ ਤੇ ਉਹਨਾਂ ਦੇ ਸਾਈਡ ਇਫੈਕਟ ਲੈਂਦੇ ਹਾਂ। ਅਗਲਾ ਇੱਕ ਹੋਰ ਸੁਪਰ ਫੂਡ ਜਿਹੜਾ ਸਾਡੇ ਖਾਣੇ 'ਚ ਸ਼ਾਮਿਲ ਸੀਗਾ, ਉਹ ਸੀਗਾ ਗੁੜ।
ਜੀ।
ਸਾਡੇ ਪੁਰਾਣੇ ਬਜ਼ੁਰਗ ਜਦੋਂ ਵੀ ਖਾਣਾ ਖਾਂਦੇ ਸੀਗੇ ਤੇ ਮਗਰੋਂ ਥੋੜ੍ਹਾ ਜਿਹਾ ਗੁੜ ਖਾਣਾ।
ਜੀ ਬਿਲਕੁਲ।
ਹਾਂਜੀ, ਹੁਣ ਉਹ ਗੁੜ ਜਿਹੜਾ ਹੈ, ਉਹ ਆਇਰਨ ਦਾ ਕਿੱਡਾ ਚੰਗਾ ਸੋਰਸ ਹੈ। ਅੱਜ ਵੀ ਗੁੜ ਦੇ ਜਿਹੜੇ ਪੋਸ਼ਕ ਤੱਤ ਨੇ, ਠੀਕ ਹੈ, ਉਹਦੇ 'ਚ ਜਿਹੜੇ ਕੁਦਰਤ ਨੇ ਜਿਹੜੇ ਨਿਊਟ੍ਰੀਐਂਟਸ ਦਿੱਤੇ ਸੀਗੇ, ਉਹ ਸਾਰੇ ਦੇ ਸਾਰੇ ਮੌਜੂਦ ਰਹਿੰਦੇ ਨੇ। ਜਦੋਂ ਅਸੀਂ ਉਹਦੀ ਹੀ ਰਿਫਾਈਨਡ ਕਰਕੇ ਖੰਡ ਬਣਾਉਂਦੇ ਹਾਂ ਉਸੇ ਗੰਨੇ ਤੋਂ, ਤੇ ਉਹ ਰਿਫਾਈਨਡ ਕਰਨ ਦੇ ਚੱਕਰ 'ਚ ਉਹਦੇ ਸਾਰੇ ਪੋਸ਼ਕ ਤੱਤ ਕੱਢ ਲੈਂਦੇ ਹਾਂ ਤੇ ਕੈਮੀਕਲ ਦਾ ਤੇ ਜ਼ਹਿਰ ਜਿਹੜਾ ਉਹ ਸ਼ਾਮਲ ਹੋ ਜਾਂਦਾ ਵਿੱਚ। ਇਸੇ ਕਰਕੇ ਖੰਡ ਉਸੇ ਗੰਨੇ ਤੋਂ ਬਣੀ ਮਾੜੀ ਹੋ ਗਈ ਤੇ ਗੁੜ ਜਿਹੜਾ ਉਹ ਚੰਗਾ ਹੋ ਗਿਆ।
ਚੰਗਾ ਹੋ
ਸੋ ਇਹਨੂੰ ਵੀ ਆਪਣੇ ਖਾਣੇ 'ਚ ਅਸੀਂ ਸ਼ਾਮਲ ਕਰ ਸਕਦੇ ਹਾਂ ਥੋੜ੍ਹੀ ਮਾਤਰਾ 'ਚ, ਲੇਕਿਨ ਇਹਨੂੰ ਵੀ ਥੋੜ੍ਹਾ ਮੋਡਰੇਟ ਮਾਤਰਾ ਦੇ ਵਿੱਚ ਹੀ ਖਾਈਏ, ਯਾਨੀ ਕਿ ਥੋੜ੍ਹੀ ਮਾਤਰਾ 'ਚ ਹੀ ਖਾਈਏ, ਤਾਂ ਕਿ ਕੈਲਰੀ ਕਿਉਂਕਿ ਹੈਗੀਆਂ ਨੇ, ਜ਼ਿਆਦਾ ਕੈਲਰੀ ਨਾ ਹੋ ਜਾਣ। ਅੱਜ ਕੱਲ੍ਹ ਕੈਲਰੀ ਦਾ ਧਿਆਨ ਰੱਖਣ ਦੀ ਲੋੜ ਹੈਗੀ ਹੈ। ਸੋ ਅਗਲਾ ਇੱਕ ਹੋਰ ਸੁਪਰ ਫੂਡ ਜਿਹੜਾ ਸਾਡੇ ਪੁਰਾਣੇ ਬਜ਼ੁਰਗਾਂ ਦੇ ਖਾਣੇ 'ਚ ਬੇਹੱਦ ਜ਼ਰੂਰੀ ਸ਼ਾਮਲ ਸੀਗਾ, ਉਹ ਸੀਗੇ ਤਿਲ ਤੇ ਅਲਸੀ।
ਜੀ।
ਕਦੇ ਉਹ ਸਰਦੀਆਂ 'ਚ ਤਿਲਾਂ ਦਾ ਤੇ ਗੁੜ ਦਾ ਕੁੱਲਰ ਕੁੱਟ ਕੇ ਖਾਂਦੇ ਸੀ।
ਜੀ।
ਹਾਂਜੀ, ਹੁਣ ਤਿਲ ਜਿਹੜੇ ਨੇ, ਇਹ ਪ੍ਰੋਟੀਨ ਦਾ, ਕੈਲਸ਼ੀਅਮ ਦਾ, ਮੈਗਨੀਸ਼ੀਅਮ ਦਾ, ਠੀਕ ਹੈ, ਐਡਾ ਵਧੀਆ ਸੋਰਸ ਹੈ ਕਿ ਦੁੱਧ ਨਾਲੋਂ ਵੀ ਕਈ ਗੁਣਾ ਵੱਧ ਇਹਦੇ 'ਚ ਕੈਲਸ਼ੀਅਮ ਹੈ।
ਜੀ।
ਠੀਕ ਹੈ, ਬਹੁਤ ਹੀ ਵਧੀਆ ਪ੍ਰੋਟੀਨ ਹੈ। ਗੁੱਡ ਓਮੇਗਾ 3 ਫੈਟੀ ਐਸਿਡਸ ਨੇ।
ਠੀਕ ਹੈ, ਜਿਹੜੇ ਜਦੋਂ ਇਹਨੂੰ ਇਸੇ ਤਰ੍ਹਾਂ ਹੀ ਕੱਚੇ ਰੂਪ 'ਚ ਖਾਧਾ ਜਾਂਦਾ ਹੈ ਤੇ ਕਿੱਡੇ ਕਮਾਲ ਦੇ ਉਹਦੇ ਫਾਇਦੇ ਹੁੰਦੇ ਨੇ। ਤੇ ਜਿਹੜਾ ਕੁੱਲਰ ਕੁੱਟਦੇ ਸੀ ਗੁੜ ਤੇ ਤਿਲਾਂ ਦਾ, ਉਹਨੂੰ ਕਿਤੇ ਰਿੰਨ੍ਹਿਆ ਤੇ ਜਾਂਦਾ ਤੇ ਸੀ, ਪਕਾਇਆ ਨਹੀਂ ਸੀ ਜਾਂਦਾ, ਭੁੰਨਿਆ ਨਹੀਂ ਸੀ ਜਾਂਦਾ। ਇਸ ਤਰ੍ਹਾਂ ਹੀ ਕੁੱਟ ਲੈਂਦੇ ਸੀਗੇ ਤੇ ਖਾਂਦੇ ਸੀਗੇ, ਤੇ ਗੁੜ ਦੇ ਨਾਲ ਮਿਲ ਕੇ ਇਹਦਾ ਸੰਗਮ ਕਿੰਨਾ ਵਧੀਆ ਹੋ ਜਾਂਦਾ ਸੀ। ਠੀਕ ਹੈ, ਇਸੇ ਤਰ੍ਹਾਂ ਹੀ ਗੁੜ ਦੀਆਂ ਰਿਉੜੀਆਂ, ਅੰਦਰ ਗੁੜ ਤੇ ਬਾਹਰ ਕੀ ਲੱਗਾ ਹੁੰਦਾ ਸੀ? ਤਿਲ।
ਤਿਲ।
ਹਾਂਜੀ, ਸੋ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦੀ ਜ਼ਿੰਦਗੀ 'ਚ ਸ਼ਾਮਲ ਰਹਿੰਦੇ ਸੀ। ਅੱਜ ਦੇ ਬੱਚੇ ਕਿੰਨੇ ਕੁ ਤਿਲ ਖਾਂਦੇ ਨੇ, ਤੇ ਫਿਰ ਅਸੀਂ ਰੋਣਾ ਰੋ ਰਹੇ ਹਾਂ ਕਮਜ਼ੋਰ ਹੱਡੀਆਂ ਦਾ। ਠੀਕ ਹੈ। ਨਾਲ ਦੀ ਨਾਲ ਅਲਸੀ। ਹੁਣ ਅਲਸੀ ਜਿਹੜੀ ਸੀ, ਪਾਹੇ ਉਹ ਸਿਆਲ ਦੀਆਂ ਵਿੱਚ ਉਹ ਅਲਸੀ ਦੀਆਂ ਪਿੰਨੀਆਂ ਬਣਨੀਆਂ। ਹਾਂਜੀ, ਉਹ ਸਾਡੇ ਖਾਣੇ 'ਚ ਇੱਕ ਜ਼ਰੂਰੀ ਅੰਗ ਸੀ। ਤੇ ਅਲਸੀ ਅੱਜ ਓਮੇਗਾ 3 ਫੈਟੀ ਐਸਿਡ ਦਾ ਇੱਕ ਵੱਡਾ ਸੋਰਸ ਮੰਨਿਆ ਜਾਂਦਾ।
ਜੀ ਬਿਲਕੁਲ।
ਹਾਂਜੀ, ਜਿਹੜੀਆਂ ਪ੍ਰਕਿਰਤੀ ਨੇ ਸਾਨੂੰ ਵਨਸਪਤੀਆਂ ਦਿੱਤੀਆਂ, ਸਭ ਤੋਂ ਵੱਧ ਓਮੇਗਾ 3 ਅਲਸੀ ਦੇ ਵਿੱਚ ਹੈ। ਤੇ ਅੱਜ ਇਹ ਕਿੰਨੀ ਜ਼ਰੂਰੀ ਫੈਟ ਹੈ ਹਾਰਟ ਵਾਸਤੇ, ਸਾਡੇ ਦਿਮਾਗ ਵਾਸਤੇ, ਦਿਲ ਦੀਆਂ ਬਿਮਾਰੀਆਂ ਤੋਂ ਬਚਣ ਵਾਸਤੇ, ਇਹ ਕੋਈ ਲੁਕਿਆ ਹੋਇਆ ਨਹੀਂ ਹੈ।
ਜੀ ਬਿਲਕੁਲ।
ਤੇ ਸਾਡੇ ਪੁਰਾਣੇ ਬਜ਼ੁਰਗਾਂ ਦੀ ਖਾਣੇ ਦੇ ਵਿੱਚ ਇਹ ਵੀ ਸਰਦੀਆਂ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਬਣਾ ਕੇ ਖਾਣੀਆਂ, ਇਹ ਸ਼ਾਮਲ ਸੀ। ਅੱਜ ਅਸੀਂ ਭੁੱਲ ਗਏ ਇਹਨਾਂ ਨੂੰ। ਠੀਕ ਹੈ, ਅਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ 'ਚ ਵਾਪਸ ਸ਼ਾਮਲ ਲਿਆ ਕੇ ਓਮੇਗਾ 3 ਫੈਟੀ ਐਸਿਡਸ ਨੂੰ ਪੂਰਾ ਕਰ ਸਕਦੇ ਹਾਂ ਆਸਾਨੀ ਦੇ ਨਾਲ। ਠੀਕ ਹੈ, ਸੋ ਇਹ ਜਿੰਨੇ ਵੀ ਸੁਪਰ ਫੂਡ ਨੇ, ਅੱਜ ਇਹਨਾਂ ਨੂੰ ਸੁਪਰ ਫੂਡ ਮੰਨਿਆ ਜਾਂਦਾ ਹੈ। ਸਾਡੇ ਪੁਰਾਣੇ ਪੰਜਾਬੀ ਰਵਾਇਤੀ ਖਾਣੇ ਦਾ ਇੱਕ ਅਟੁੱਟ ਅੰਗ ਸੀਗਾ, ਜਿਨ੍ਹਾਂ ਨੂੰ ਖਾ ਕੇ ਜਾਣੇ ਅਣਜਾਣੇ, ਚਾਹੇ ਉਹਨਾਂ ਨੂੰ ਇੰਨੇ ਪੜ੍ਹੇ ਲਿਖੇ ਤਾਂ ਨਹੀਂ ਸੀ, ਲੇਕਿਨ ਉਹਨਾਂ ਦੇ ਖਾਣੇ 'ਚ ਖਾ ਕੇ ਉਹ ਬਿਲਕੁਲ ਲੰਮੀ ਉਮਰ ਤੱਕ ਤੰਦਰੁਸਤ ਰਹਿੰਦੇ ਸੀ, ਕੋਈ ਬਿਮਾਰੀਆਂ ਨਹੀਂ ਸੀ ਹੁੰਦੀਆਂ ਤੇ ਇੱਕ ਸਿਹਤਮੰਦ ਜ਼ਿੰਦਗੀ, ਤਾਕਤ ਨਾਲ ਭਰੀ ਇੱਕ ਜ਼ਿੰਦਗੀ ਜੀਂਦੇ ਸੀ। ਹਾਂਜੀ, ਨਾ ਛੇਤੀ ਬੁਢਾਪਾ ਹੁੰਦਾ ਸੀ, ਨਾ ਝੁਰੜੀਆਂ ਹੁੰਦੀਆਂ ਸੀ ਛੇਤੀ, ਐ ਸ਼ਾਨਦਾਰ ਰਹਿੰਦੇ ਸੀਗੇ। ਸੋ ਕੀ ਅੱਜ ਅਸੀਂ ਇਹਨਾਂ ਨੂੰ ਸ਼ਾਮਲ ਨਹੀਂ ਕਰ ਸਕਦੇ ਆਪਣੇ ਖਾਣੇ 'ਚ?
ਕਰ ਸਕਦੇ ਹਾਂ।
ਕੀਤਾ ਜਾ ਸਕਦਾ।
ਜੀ। ਸੋ ਸਰ ਜੀ, ਜਿਵੇਂ ਕਿ ਅੱਜ ਲਾਈਫਸਟਾਈਲ ਬਦਲ ਗਿਆ ਹੁਣ, ਕੀ ਇਹ ਪੰਜਾਬੀ ਰਵਾਇਤੀ ਖਾਣੇ ਅੱਜ ਦੇ ਮਾਡਰਨ ਲਾਈਫਸਟਾਈਲ ਦੇ ਵਿੱਚ ਫਿੱਟ ਹੋ ਜਾਂਦੇ ਨੇ?
ਜੀ ਹਾਂ, ਬਿਲਕੁਲ। ਇਹ ਜਿਹੜੇ ਰਵਾਇਤੀ ਖਾਣੇ ਨੇ, ਇਹਨਾਂ ਨੂੰ ਆਸਾਨੀ ਦੇ ਨਾਲ ਆਪਣੇ ਅੱਜ ਦੇ ਮਾਡਰਨ ਲਾਈਫਸਟਾਈਲ ਦੇ ਵਿੱਚ ਵੀ ਫਿੱਟ ਕੀਤਾ ਜਾਂਦਾ ਹੈ, ਥੋੜਾ ਜਿਹਾ ਇਹਨਾਂ ਦੇ ਵਿੱਚ ਬਦਲਾਅ ਕਰਕੇ। ਹੁਣ ਜਿਹੜੀ ਨਿਰਸੰਦੇਹ ਸਾਡੇ ਕੋਲ ਲਾਈਫਸਟਾਈਲ ਦੇ ਵਿੱਚ ਜਿਹੜੀ ਅੱਜ ਦਾ ਜਿਹੜਾ ਹੈਗਾ, ਇਹਦੇ ਵਿੱਚ ਸਾਡੇ ਕੋਲ ਮਿਹਨਤ ਹੈ ਨਹੀਂ। ਜ਼ਿਆਦਾਤਰ ਬਹਿਣ ਦੇ ਕੰਮ ਨੇ, ਮਿਹਨਤ ਦੇ ਕੰਮ ਮਸ਼ੀਨਾਂ ਨੂੰ ਦੇ ਚੁੱਕੇ ਆ। ਤੇ ਸਿਰਫ ਜਿਹੜਾ ਰਵਾਇਤੀ ਖਾਣੇ 'ਚ ਕੈਲਰੀ ਵਾਲਾ ਪਾਰਟ ਸੀਗਾ, ਉਹਦੇ ਤੇ ਥੋੜਾ ਜਿਹਾ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਮੈਂ ਹਮੇਸ਼ਾ ਕਹਿੰਦਾ ਕਿ ਜੇ ਤੁਸੀਂ ਤਿਲ, ਅਲਸੀ ਇਸ ਤਰ੍ਹਾਂ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਲਏ ਨੇ ਕੱਚੇ ਤੌਰ ਤੇ, ਇਹਨਾਂ ਨੂੰ ਪਾਣੀ 'ਚ ਪਹਿਲਾਂ ਭਿਓ ਲਓ 4 ਘੰਟੇ ਵਾਸਤੇ ਤੇ ਫਿਰ ਇਹਨਾਂ ਨੂੰ ਰੋਜ਼, ਜਿਹੜੇ ਜੈਂਟਸ ਨੂੰ ਇੱਕ ਚਮਚੇ ਤੱਕ, ਜਿਹੜੀਆਂ ਲੇਡੀਜ਼ ਨੇ ਉਹ 0.75 ਚਮਚ ਤੱਕ, ਬੱਚਿਆਂ ਨੂੰ ਉਹਨਾਂ ਥੋੜੀ ਮਾਤਰਾ 'ਚ ਪਾਣੀ 'ਚ ਭਿਓ ਕੇ ਇਹਨਾਂ ਨੂੰ ਤੇ ਫਿਰ ਮਿਕਸੀ 'ਚ ਗ੍ਰਾਈਂਡ ਕਰਕੇ ਵਿੱਚ ਅਖਰੋਟ ਬਦਾਮ ਮਿਲਾ ਲਓ ਤੇ ਇਸ ਤਰ੍ਹਾਂ ਉਹਦਾ ਦੁੱਧ ਬਣਾ ਕੇ ਪੀ ਲਓ।
ਜੀ।
ਸੋ ਇਹਨਾਂ ਨੂੰ ਜ਼ਿੰਦਗੀ 'ਚ ਸ਼ਾਮਲ ਕੀਤਾ ਜਾ ਸਕਦਾ ਹੈ, ਲੇਕਿਨ ਨਾਲ ਧਿਆਨ ਕੀ ਰੱਖਣਾ ਕਿ ਜਿਹੜੇ ਹੋਰ ਤੇਲ ਅਸੀਂ ਕੱਢ ਕੱਢ ਕੇ ਖਾਣ ਦੇ, ਉਹਨਾਂ ਨੂੰ ਥੋੜ੍ਹਾ ਕੰਟਰੋਲ ਕਰ ਲਈਏ, ਕਿਉਂਕਿ ਸਾਨੂੰ ਜ਼ਰੂਰ ਲੋੜੀਂਦੀ ਜਿਹੜੀ ਫੈਟ ਸੀਗੀ ਉਹ ਇੱਥੋਂ ਮਿਲ ਗਈ ਹੈ, ਤੇ ਅਸੀਂ ਫਾਲਤੂ ਦੀ ਫੈਟ ਅਸੀਂ ਹੋਰ ਨਾ ਨਾ ਖਾਈਏ ਉੱਥੋਂ ਥੋੜ੍ਹਾ ਜਿਹਾ ਪਰਹੇਜ਼ ਕਰ ਲਈਏ।
ਜੀ।
ਘਰਾਂ 'ਚ ਜਿਹੜਾ ਅੱਜ ਅਸੀਂ ਕਿਲੋਆਂ ਦੇ ਕਿਲੋ ਲਿਆ ਕੇ ਤੇਲ ਵਰਤਨੇ ਆ, ਉਹਨੂੰ ਬੰਦ ਕਰ ਲਈਏ ਥੋੜ੍ਹਾ ਜਿਹਾ, ਠੀਕ।
ਜੀ।
ਤੇ ਇਸ ਰੂਪ 'ਚ ਸਾਡੇ ਪੈਸੇ ਵੀ ਬਚਣਗੇ ਤੇ ਸਾਡੀ ਸਿਹਤ ਵੀ ਵਧੀਆ ਰਹੇਗੀ। ਸੋ ਇੱਕ ਤਾਂ ਇਹ ਕੈਲਰੀਜ਼ ਜਿਹੜਾ ਤੇਲ ਤੋਂ ਐਕਸਟਰਾ ਨੇ, ਅਸੀਂ ਉਹਨਾਂ ਨੂੰ ਕੰਟਰੋਲ ਕਰ ਲਈਏ। ਇਸੇ ਤਰ੍ਹਾਂ ਜਿਹੜਾ ਘਿਓ ਵੀ, ਉਹ ਵੀ ਅੱਜ ਕੱਲ੍ਹ ਹੁਣ ਪਹਿਲਾਂ ਜਿਵੇਂ ਲੋਕ ਸਾਡੇ ਬਜ਼ੁਰਗ ਸੀ, ਉਹ ਕੌਲੀਆਂ ਦੀਆਂ ਕੌਲੀਆਂ, ਛੰਨੇ ਦੇ ਛੰਨੇ ਘਿਓ ਦੇ ਪੀ ਜਾਂਦੇ ਸੀ।
ਜੀ।
ਅੱਜ ਤੇ ਹੁਣ ਮੈਡੀਕਲੀ ਵੀ ਸਾਇੰਸ ਨੇ ਵੀ ਪ੍ਰੂਵ ਕਰ ਦਿੱਤਾ ਕਿ ਨਹੀਂ, ਇਹਨੂੰ ਮੋਡਰੇਸ਼ਨ ਦੇ ਵਿੱਚ ਹੀ ਤੁਸੀਂ ਲੈ ਸਕਦੇ ਹੋ, ਥੋੜ੍ਹੀ ਮਾਤਰਾ 'ਚ ਲੈ ਸਕਦੇ ਹੋ, ਯਾਨੀ ਕਿ 5 ਗ੍ਰਾਮ, 5-7 ਗ੍ਰਾਮ ਤੋਂ ਵੱਧ ਨਹੀਂ ਹੈ।
ਜੀ।
ਇੰਨਾ ਕੁ ਘਿਓ ਅਗਰ ਤੁਸੀਂ ਲੈ ਲੈਂਦੇ ਹੋ ਤਾਂ ਤੁਹਾਡੇ ਵਾਸਤੇ ਫਾਇਦੇਮੰਦ ਹੈ, ਇਸ ਤੋਂ ਜ਼ਿਆਦਾ ਲੈਂਦੇ ਹੋ ਤਾਂ ਫਿਰ ਉਹਦਾ ਨੁਕਸਾਨ ਹੈ।
ਜੀ।
ਸੋ ਉਹਨੂੰ ਅਸੀਂ ਇੱਕ ਲਿਮਿਟ 'ਚ ਕਰ ਸਕਦੇ ਹਾਂ। ਤੇ ਬਾਕੀ ਜਿਹੜੇ ਸਾਡੇ ਖਾਣੇ ਨੇ, ਸਰ੍ਹੋਂ ਦਾ ਸਾਗ ਹੋ ਗਿਆ, ਮੱਕੀ ਦੀ ਰੋਟੀ, ਹਾਂ ਉਹਦੇ 'ਚ ਕੀ ਆ ਗਿਆ ਕਿ ਅੱਗੇ ਜਿਹੜਾ ਸਰ੍ਹੋਂ ਦੇ ਵਿੱਚ ਖੁੱਲ੍ਹਾ ਮੱਖਣ ਪਾਉਂਦੇ ਸੀ ਉਹਨੂੰ ਥੋੜ੍ਹਾ ਜਿਹਾ ਰੋਕ ਲਈਏ।
ਜੀ,
ਤੇ ਮੱਕੀ ਦੀ ਰੋਟੀ ਵੀ ਅੱਜ ਵੀ ਓਨਾ ਹੀ, ਨਾ ਤੇ ਉਹਦੇ 'ਚ ਕੈਲਰੀ ਜ਼ਿਆਦਾ ਆਉਣੀ ਆ, ਨਾ ਸਾਗ ਦੇ ਵਿੱਚ ਜ਼ਿਆਦਾ ਕੈਲਰੀਜ਼ ਨੇ, ਉਹ ਤਾਂ ਵੈਸੇ ਹੀ ਸ਼ਾਮਲ ਹੋ ਜਾਣੀ ਹੈ। ਇਸੇ ਤਰ੍ਹਾਂ ਹੀ ਕੋਧਰੇ ਦੀ ਚਾਹੇ ਖਿਚੜੀ ਬਣਾਓ, ਚਾਹੇ ਤੁਸੀਂ ਬਾਜਰੇ ਦੀ ਰੋਟੀ ਬਣਾਓ, ਉਹ ਤੇ ਅੱਗੇ ਕੈਲਰੀਜ਼ ਘੱਟ ਨੇ ਕੋਈ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਜੀ,
ਬਾਜਰੇ ਦਾ ਦਲੀਆ ਵੀ ਬਣ ਜਾਂਦਾ, ਜਿਵੇਂ ਓਟਸ ਦਾ ਦਲੀਆ ਤੇ ਪਾਪੂਲਰ ਹੈ ਹੀ ਅੱਜ, ਲੇਕਿਨ ਅਸੀਂ ਬਾਜਰੇ ਦੇ ਦਲੀਏ ਨੂੰ ਜ਼ਿਆਦਾ ਪਾਪੂਲਰ ਕਰ ਲਈਏ ਤੇ ਓਟਸ ਨਾਲੋਂ ਵੀ ਜ਼ਿਆਦਾ ਚੰਗੇ ਫਾਇਦੇ ਮਿਲ ਸਕਦੇ ਨੇ ਠੀਕ ਹੈ।
ਜੀ।
ਸੋ ਇਹ ਇਹਨਾਂ ਨੂੰ ਤੇ ਸ਼ਾਮਿਲ ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਠੀਕ ਹੈ। ਬਾਜਰੇ ਦਾ ਦਲੀਆ ਤੇ ਕਿੰਨੀ ਆਸਾਨੀ ਨਾਲ ਬਣ ਜਾਂਦਾ, ਘਰ ਘਰ 'ਚ ਮਿਕਸੀਆਂ ਨੇ, ਬਾਜਰਾ ਥੋੜ੍ਹਾ ਜਿਹਾ ਪਾਓ ਉਹਦੇ 'ਚ, ਮਿਕਸੀ ਦੇ ਵਿੱਚ ਮਾੜਾ ਜਿਹਾ ਉਹਨੂੰ ਮਿਕਸੀ ਨੂੰ ਚਲਾਓ ਤੇ ਉਹ ਟੁੱਟ ਜਾਂਦਾ, ਦਲੀਆ ਬਣ ਜਾਂਦਾ ਤੇ ਉਹਦਾ ਫਿਰ ਜਿਸ ਤਰ੍ਹਾਂ ਓਟਸ ਦਾ ਦਲੀਆ ਬਣਾ ਰਹੇ ਹੋ, ਸੇਮ ਉਸੇ ਤਰ੍ਹਾਂ ਹੀ ਬਣ ਜਾਣਾ।
ਜੀ। ਉੱਦਾਂ ਹੀ ਬਣ ਜਾਣਾ ਜੀ, ਬਿਲਕੁਲ।
ਸੋ ਮੁਸ਼ਕਿਲ ਕੁਛ ਨਹੀਂ ਹੈ। ਗੁੜ ਵਰਗੀ ਚੀਜ਼ ਹੋ ਗਈ ਤੇ ਇਹਨੂੰ ਵੀ ਥੋੜ੍ਹਾ ਲਿਮਿਟ ਦੇ ਵਿੱਚ ਅਸੀਂ ਲੈ ਲਈਏ, ਖਾਈਏ ਜ਼ਰੂਰ ਲੇਕਿਨ ਲਿਮਿਟ ਰੱਖ ਲਈਏ ਇੱਕ।
ਜੀ।
ਸੋ ਧਿਆਨ ਅੱਜ ਦੀ ਡੇਟ ਵਿੱਚ ਬਾਕੀ ਨਿਊਟ੍ਰੀਐਂਟਸ ਤੇ ਪੂਰੇ ਚਾਹੀਦੇ ਹੀ ਨੇ, ਉਹ ਨਿਊਟ੍ਰੀਸ਼ਨ ਤੁਹਾਨੂੰ ਦੇਣੀ ਹੈ। ਜਿੰਨਾ ਚੀਜ਼ਾਂ 'ਚ ਕੈਲਰੀ ਜ਼ਿਆਦਾ ਆ ਉਹਨਾਂ ਨੂੰ ਅਸੀਂ ਰੋਕ ਲਈਏ।
ਜੀ।
ਦਹੀਂ ਖਾਣਾ ਹੈ ਤੇ ਪਹਿਲਾਂ ਹੀ ਅਸੀਂ ਦਹੀਂ ਦੇ ਦੁੱਧ ਦੇ ਵਿੱਚੋਂ ਫੈਟ ਕੱਢ ਸਕਦੇ ਹਾਂ ਨਾ ਅੱਜ, ਹਟਾਤੀ, ਫਿਰ ਉਹਦਾ ਦਹੀਂ ਜਮਾ ਲਿਆ।
ਜੀ।
lassi ਜਿਹੜੀ ਉਹ 'ਚੋਂ ਹੁਣ ਜਦੋਂ ਰਿੜਕੀ ਗਈ ਤੇ ਉਹ ਰਿੜਕ ਕੇ ਜਿਹੜਾ ਹੈ ਥੋੜ੍ਹਾ ਬਹੁਤ ਮੱਖਣ ਉਹਨੂੰ ਵੀ ਬਾਹਰ ਕੱਢ ਦਿਓ ਤੇ ਫਿਰ lassi ਪੀਤੀ ਜਾਏਗੀ।
ਜੀ।
ਸੋ ਅੱਜ ਦੀ ਲਾਈਫ ਸਟਾਈਲ ਦੇ ਵਿੱਚ ਵੀ ਬੜੀ ਆਸਾਨੀ ਨਾਲ ਇਹ ਅਸੀਂ ਅਪਣਾ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈ। ਸਿਰਫ ਉਹਦੇ 'ਚ ਇੱਕ ਹੀ ਚੀਜ਼ ਦਾ ਧਿਆਨ ਰੱਖਣਾ ਹੈ ਕਿ ਐਕਸੈਸ ਕੈਲਰੀਜ਼ ਨਾ ਹੋ ਜਾਣ।
ਜੀ।
ਜਿਹੜੀਆਂ ਚੀਜ਼ਾਂ 'ਚ ਥੋੜ੍ਹੀ ਜਿਹੀ ਕੈਲਰੀ ਜ਼ਿਆਦਾ ਉਹਨਾਂ ਨੂੰ ਮੋਡਰੇਸ਼ਨ ਦੇ ਵਿੱਚ ਖਾ ਲਈਏ, ਘੱਟ ਮਾਤਰਾ 'ਚ ਖਾ ਲਈਏ, ਤੇ ਬਾਕੀ ਜਿਹੜੀਆਂ ਉਹ ਪ੍ਰੋਪਰਲੀ ਆਲਰੇਡੀ ਉਹਨਾਂ ਦੇ ਵਿੱਚ ਕੈਲਰੀ ਹੈ ਨਹੀਂ ਹੈ, ਬਾਕੀ ਨਿਊਟ੍ਰੀਐਂਟਸ ਬੜੇ ਚੰਗੇ ਨੇ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਅੱਜ। ਏਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਉਹਨਾਂ ਪੰਜਾਬੀ ਰਵਾਇਤੀ ਖਾਣਿਆਂ ਬਾਰੇ ਜਿਨ੍ਹਾਂ ਨੂੰ ਲੈ ਕੇ ਸਾਡੇ ਬਜ਼ੁਰਗ ਵੀ ਤੰਦਰੁਸਤ ਰਹਿੰਦੇ ਸੀ ਤੇ ਅਸੀਂ ਵੀ ਤੰਦਰੁਸਤ ਰਹਿ ਸਕਦੇ ਹਾਂ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।